ਸਿਖਰ ਦੁਪਹਿਰੇ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ।
ਜਵਾਬ ਦੇਈ ਜਾਂਦੀ।
ਜਵਾਬ ਦੇਈ ਜਾਂਦੀ ਐ, ਹਾਏ ਓਏ ਮੇਰੇ ਰੱਬਾ।
ਜਵਾਬ ਕੌਣ ਦਿੰਦੀ ਆ?
ਹੈਂ?
ਪ੍ਰੀਤੋ ਜਵਾਬ ਦਿੰਦੀ ਆ ਆਪਣੀ?
ਹੋਰ ਕੀ।
ਮੈਂ ਨਹੀਂ ਜਵਾਬ ਦਿੰਦੀ, ਆਪਾਂ ਨੂੰ ਜਿੱਥੇ ਮਰਜ਼ੀ ਲੈ ਜਾਓ, ਆਪਾਂ ਰੈਡੀ ਰਹਿੰਦੇ 24 ਘੰਟੇ।
ਸਿਖਰ ਦੁਪਹਿਰੇ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਐ, ਹਾਏ ਓਏ ਮੇਰੇ ਰੱਬਾ।
ਅੱਜ ਤਾਂ ਮੰਮੀ ਤਿਆਰ ਕਰਨੀ ਔਖੀ ਸੀਗੀ ਬਹੁਤ। ਅੱਜ ਮੰਮੀ ਦਾ ਪਾਰਾ ਥੋੜਾ ਜਿਹਾ ਹਾਈ ਹੋਈ ਸੀਗਾ।
ਸਹੀ ਆ।
ਅੱਜ ਮਸਾਂ ਠੰਡੀ ਕੀਤੀ ਆ।
ਅੱਜ ਬੇਬੀ ਨਾ ਬੈਠੀ ਨਹੀਂ ਇੱਥੇ, ਬੇਬੇ ਨਾ ਬੈਠੀ ਬਾਪੂ ਦੇ ਸਿਰ ਨਾ ਗੱਲਾਂ ਕਰੀ ਜਾਵੇ, ਪਤਾ ਨਹੀਂ ਕਿਹਦੀਆਂ ਗੱਲਾਂ ਕਰੀ, ਉੱਚੀ ਉੱਚੀ ਲੱਗੀ ਪਈ। ਮੈਂ ਅੰਦਰ ਗਿਆ, ਮੈਂ ਕਿਹਾ ਕਦੇ ਇਹਨੂੰ ਸਾਹ ਵੀ ਲੈ ਲੈਂਦੇ ਕਰ ਵਿਚਾਰੇ ਨੂੰ। ਮੈਂ ਕਿਤੇ ਬਾਪੂ ਨੇ ਟੱਕਰੀ ਪਈ ਆ ਫੇਰ ਕਿਤੇ।
ਨਹੀਂ ਨਹੀਂ, ਟੱਕਰੇ ਤਾਂ ਨਹੀਂ ਸੀ, ਗੱਲਾਂ ਹੀ ਕਰਦੇ।
ਆ ਗੱਲਾਂ ਹੀ ਕਰਦੇ ਸੀ। ਠੀਕ ਆ, ਗੱਲਾਂ ਵੇ ਮਾੜੇ ਮੋਟੇ ਪਿਆਰ ਨਾਲ ਕਰਿਆ ਕਰ, ਤੂੰ ਤਾਂ ਐਂ ਬੋਲਦੀ ਹੁੰਦੀ ਜਿਵੇਂ ਲੜਦੀ ਹੁੰਦੀ ਆ।
ਲੈ ਮਰਿਆ।
ਹਾਂਜੀ ਦੋਸਤੋ, welcome ਕਰਦੇ ਹਾਂ Jass Salina vlog channel ਤੇ। ਤੇ ਅੱਜ ਐਸ਼ ਨੂੰ, ਸ਼ੈਂਕੀ ਨੂੰ ਨਵਾਉਣ ਜਾ ਰਹੇ ਹਾਂ। ਠੀਕ ਆ, ਬਹੁਤ ਗੰਦਾ ਹੋਇਆ ਪਿਆ ਸੀਗਾ। ਸੋ ਹਮੇਸ਼ਾ ਹੀ ਤਰ੍ਹਾਂ ਮੰਮੀ ਨੇ ਨਵਾਉਣਾ ਹੁੰਦਾ ਸ਼ੈਂਕੀ ਨੂੰ, ਤੇ ਸ਼ੈਂਕੀ ਦੀ ਪਛਾਣ ਨਹੀਂ ਆਉਂਦੀ।
ਮੈਂ ਕਹਿੰਦੀ ਤਾਂ ਪਛਾਣ ਨਹੀਂ ਆਉਂਦੀ।
ਦੇਖੋ ਨਿੱਕਾ ਜਿਹਾ ਨਿਕਲਿਆ ਪਿਆ,
ਬਾਹਲਾ ਲੱਭੜਦਾ।
ਇੰਨਾ ਲੜਦਾ ਮਿੱਟੀ ਦੇ ਵਿੱਚ ਤੇ ਮੈਲ ਮੂਲ ਲੱਗ ਜਾਂਦੀ ਆ। ਤੁਸੀਂ ਦੇਖੋ ਕਿੰਨੀ ਮੈਲ ਲਹਿੰਦੀ ਪਈ ਆ।
ਤੂੰ ਨਾ ਚਿੱਟੇ
ਇਹ ਜਦੋਂ ਹੁੰਦਾ ਖੇਡਦਾ ਫਿਰ ਲੜਦਾ ਬਹੁਤ ਜ਼ਿਆਦਾ ਆ।
ਪਾਸੇ ਹੋ ਜਾ ਇਸ ਤੂੰ ਨਾਤਾ ਪੁੱਤ।
ਤੇ ਇਹਨੇ ਹੁਣ ਸਿਲਕੀ ਸਿਲਕੀ ਹੋ ਜਾਣਾ ਨਵਾ ਕੇ। ਦੇਖੋ ਹੁਣ ਜਮਾਂ ਨਿੱਕਾ ਜਿਹਾ ਨਿਕਲਿਆ ਪਿਆ ਚੂਹਾ ਜਿਹਾ।
ਨਹਾ ਲਿਆ ਬਈ, ਨਹਾ ਲਿਆ ਬਈ, ਨਹਾ ਲਿਆ।
ਆ ਵੇ ਸ਼ੈਂਕੀ, ਓਏ ਐਸ਼ ਨੇ ਵਿਛਾਤਾ ਲੀੜਾ। ਐਸ਼ ਆ ਜਾ,
ਟੈਂਕੀ
ਆ ਵੇ ਲੀੜਾ।
ਇੱਥੇ ਆ।
ਨਹੀਂ ਪਤਾ ਮੇਰਾ ਟਾਵਲ ਆ ਇਹ। ਕੀ ਹੋ ਗਿਆ ਤੈਨੂੰ ਇੱਥੇ ਹੁਣ?
ਚੱਲ ਉੱਥੇ, ਉੱਥੇ ਚੱਲ, ਉੱਥੇ ਆ ਜਾ, ਆ ਜਾ, ਇਹ ਚੱਲ ਚੱਲ, ਆ ਜਾ, ਆ ਜਾ, ਆ ਜਾ, ਆ ਜਾ, ਇੱਥੇ ਆ ਜਾ ਸਿੰਘ, ਆ ਜਾ, ਆ ਜਾ, ਆ ਜਾ ਇੱਥੇ।
ਬਸ ਧੁੱਪੇ ਵਿਛਾ ਰਿਆਂ ਦੇ ਆਪੇ ਆਜੂ। ਕਿਤੇ ਕਿਤੇ ਲੜਦਾ ਜਾਏ, ਕਿਤੇ ਕਿਤੇ ਲੜਦਾ।
ਇਹ ਬਾਲ ਸੁਕਾਉਣੇ ਆ ਨਾ, ਬਾਲ ਸੁਕਾਉਣੇ।
ਹੂੰ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਸੋਹਣਾ ਬਣ ਗਿਆ ਸੀ, ਸੋਹਣਾ ਬਣ ਗਿਆ ਸੀ ਕਾਕਾ, ਕਾਕਾ ਸੋਹਣਾ ਬਣ ਗਿਆ ਸੀ, ਕਾਕਾ ਸੋਹਣਾ ਬਣ ਗਿਆ ਸੀ, ਸੋਹਣਾ ਬਣ ਕਾਕਾ ਸੋਹਣਾ ਬਣ ਗਿਆ ਸੀ। ਹੱਥ ਦਾ ਹੱਥ ਆਉਂਦਾ, ਹੱਥ ਆਉਂਦਾ ਤੈਨੂੰ। ਲੈ ਲੈ ਇੱਥੇ, ਇੱਥੇ ਲੈ, ਲੈ ਲੈ, ਪੈ ਜਾ, ਪੈ ਜਾ, ਪੈ ਜਾ, ਇੱਥੇ ਪੈ। ਨਹੀਂ ਸੁੱਕ ਗਏ ਵਾਲ, ਸੁੱਕ ਗਏ ਹੁਣ, ਇਹ ਸੁੱਕਣਾ ਪਾ ਦੇ ਤੂੰ।
ਬਸ ਹੁਣ ਹੁਣ ਆਏ ਆ। ਆ ਕੀ ਤਰੀਕਾ
ਵਾਲ ਸੁੱਕ ਗਏ।
ਹੈਂ? ਇਹ ਕੀ ਤਰੀਕਾ?
ਹੁਣ ਇਹ ਨਹੀਂ ਸੀ ਟਿਕਣ ਦਿੰਦੀ।
ਗੁੱਸਾ ਕੀ ਤੇ ਕੱਢੀ ਜਾਂਦਾ ਹੁਣ ਤੂੰ?
ਚੱਲ ਬਣਾ ਲਾ ਤੂੰ।
ਆ ਕੀ ਤਰੀਕਾ ਏ?
ਜਿੰਨਾ ਚਿਰ ਇਹਨੂੰ ਲੱਗਦਾ ਨਾ ਆਪਦੇ ਆਪ ਨੂੰ ਵੀ ਮੇਰੇ ਗਿੱਲੇ ਆ ਵਾਲ, ਉਹਨਾਂ ਚਿਰ ਇਹਨੇ ਆਈ ਨਹੀਂ।
ਇਹਨੇ ਐਂ ਕਰੀ ਜਾਣੀ ਜਿਹਨੇ ਵਾਲ ਸੁੱਕਦੇ ਨਹੀਂ ਨਾ।
ਹਾਂ,
ਤੇ ਜਦੋਂ ਇਹ ਸੁੱਕ ਗਿਆ ਫਿਰ ਦੇਖ ਕਿਵੇਂ ਬਣਦੇ ਵਾਲ ਦੇ ਫੁੱਲਾਂ ਰਹਿਣ ਜਮਾਂ ਰੂੰ ਦਾ ਗੁੱਛੇ ਬਣ ਜਾਣਾ।
ਹਾਂਜੀ ਮਿੱਤਰੋ, ਕਿੱਦਾਂ ਹੋ? ਸ਼ੈਂਕੀ ਨੂੰ ਦਿੱਤਾ ਨਵਾ ਤੇ ਡਾਈਟ ਪਲਾਨ ਆਪਣਾ ਅੱਜ ਹੈਗਾ ਚੱਲ ਰਿਹਾ, ਤੀਜਾ ਦਿਨ ਹੋ ਗਿਆ ਅੱਜ, ਠੀਕ ਆ। ਢਿੱਡ ਵਾਕਈ ਬਹੁਤ ਨਿਕਲਿਆ ਯਾਰ, ਠੀਕ ਆ। ਆਪਾਂ ਇਹਨੂੰ ਸੈੱਟ ਕਰਨਾ ਜਲਦੀ ਜਲਦੀ। ਓਕੇ, ਹੁਣ ਤੁਸੀਂ ਕਹੋਗੇ ਚੜ੍ਹਾਈ ਕਿੱਧਰ ਨੂੰ ਕੀਤੀ ਆ? ਸੋ ਚੜ੍ਹਾਈ ਵੀ ਦੇਖੋ, ਦੱਸਦੇ ਤੁਹਾਨੂੰ। ਅੱਜ ਥੋੜ੍ਹਾ ਸੀਗਾ ਸੰਡੇ, ਠੀਕ ਆ। ਤੇ ਮੇਰੀ ਵੱਡੀ ਸਾਲੀ ਆ, 7 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, ਉਹਦੇ ਕੋਲੇ ਸਾਤੋਂ ਜਾਇਆ ਹੀ ਨਹੀਂ ਗਿਆ। ਸੋ ਅੱਜ ਅਸੀਂ ਚੱਲੇ ਆ ਉਹਨਾਂ ਕੋਲੇ। ਓਕੇ, ਆ ਬੈਕ ਸਾਈਡ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਭਿੰਡੀਆਂ ਆਪਣੀਆਂ ਹੁਣ ਦਿਸਣ ਲੱਗ ਗਈਆਂ, ਇੱਕ ਦਿਨ ਦੇ ਵਿੱਚ ਹੀ ਕਿੰਨਾ ਫਰਕ ਪੈ ਗਿਆ। ਤਾਰਾਂ ਤੂਰਾਂ ਲੱਗ ਗਈਆਂ ਬੈਕ ਸਾਈਡ। ਓਕੇ, ਤੇ ਹੁਣ ਇੱਕ ਰਾਤ ਮੈਂ YouTube ਉੱਤੇ, ਮੇਰੀ ਆਦਤ ਹੁੰਦੀ ਹੈ ਕਿ ਜਦੋਂ ਮੈਂ ਫ੍ਰੀ ਹੁੰਨਾ ਕਿ ਆਪਣੇ ਜਿਹੜੇ ਫੋਨ ਆ ਨਾ, ਇਹਨਾਂ ਨੂੰ ਚੰਗੇ ਕੰਮਾਂ ਵਾਸਤੇ ਜ਼ਰੂਰ ਵਰਤਣਾ ਚਾਹੀਦਾ, ਹੈ ਨਾ। ਆਪਾਂ ਰੀਲਾਂ ਵੇਖ ਵੇਖ ਕੇ ਵੇਸਟ ਕਰ ਦਿੰਦੇ ਹਾਂ। ਸੋ ਮੈਂ ਥੋੜ੍ਹਾ ਜਿਹਾ ਅੰਗੂਰਾਂ ਬਾਰੇ ਜਾਣਕਾਰੀ ਲਈ ਰਾਤ ਕਾਫੀ ਟਾਈਮ ਲੱਗਾ ਰਿਹਾ ਮੈਂ। ਅੰਗੂਰਾਂ ਦੀਆਂ ਵੱਲਾਂ ਇਹਨਾਂ ਵਾਸਤੇ ਜਾਲ ਬਣਾਉਣਾ ਅਤੇ ਚੜ੍ਹਾਉਣੀਆਂ ਇਹਨਾਂ ਨੂੰ ਕਿੱਦਾਂ, ਕਿਹੜਾ ਜੁਗਾੜ ਸੌਖਾ ਤਰੀਕਾ। ਸੇਮ ਹੀ ਉੱਧਰ ਜਿਹੜੀਆਂ ਆਪਣੀਆਂ ਵੱਲਾਂ ਉੱਗੀਆਂ ਹੋਈਆਂ ਲਾਈਆਂ ਹੋਈਆਂ, ਜਿਹੜੀਆਂ ਆਪਣੀਆਂ ਕਰੇਲਿਆਂ ਦੀਆਂ, ਤਰਾਂ ਦੀਆਂ, ਹੈ ਨਾ, ਅਤੇ ਕੱਦੂ ਹੋ ਗਏ ਸਾਰੇ ਜਿਹੜੇ ਹੈਗੇ ਆ, ਇਹ ਕਾਫੀ ਤਰ੍ਹਾਂ ਦੀਆਂ ਵੱਲਾਂ ਆਪਾਂ ਲਾਈਆਂ ਸੀਗੀਆਂ ਅਤੇ ਉਹਨਾਂ ਵਾਸਤੇ ਸਪੈਸ਼ਲ ਬਣਾਉਣਾ ਆਪਾਂ ਬੈੱਡ ਉਹਨਾਂ 'ਤੇ ਚੜ੍ਹਨ ਵਾਸਤੇ, ਠੀਕ ਆ। ਅਤੇ ਸਸਤੇ ਤਰੀਕੇ ਦੇ ਨਾਲ ਅਤੇ ਫਿਰ ਪੂਰਾ ਇੱਦਾਂ ਕੰਧਾਂ ਨਿਕਲ ਜਾਣਗੀਆਂ ਨਾ। ਸੋ ਜਦੋਂ ਆਪਾਂ ਸਬਜ਼ੀ ਲਾਈ ਉਦੋਂ ਵਿਉਂਤ ਨਾਲ ਨਹੀਂ ਲਾਈ, ਠੀਕ ਆ। ਅਤੇ ਹੁਣ ਕੋਸ਼ਿਸ਼ ਕਰਾਂਗੇ ਉਹਨੂੰ ਠੀਕ ਕਰਨ ਦੀ, ਜੇ ਹੋ ਗਈ ਤਾਂ, ਕਿਉਂਕਿ ਹੁਣ ਵੱਲਾਂ ਸਾਰੀਆਂ ਤੁਰ ਪਈਆਂ ਹਜੇ। ਜਿੱਦਾਂ ਹੁਣ ਐਤਕੀ ਜਿੱਦਾਂ ਹੋ ਗਿਆ ਠੀਕ ਆ, ਉਹਨੂੰ ਉੱਦਾਂ ਹੀ ਕਵਰ ਕਰਾਂਗੇ, ਅੱਧੀਆਂ ਉੱਧਰਲੇ ਪਾਸੇ ਚੜ੍ਹਾਵਾਂਗੇ, ਅੱਧੀਆਂ ਉੱਧਰਲੇ ਪਾਸੇ ਚੜ੍ਹਾਵਾਂਗੇ। ਅਤੇ ਗਰਮੀ ਹੋ ਗਈ ਆ। ਅਤੇ ਇੱਕ ਮੋਸਟ ਇੰਪੋਰਟੈਂਟ ਤੁਹਾਨੂੰ ਕਹਿਣਾ ਸੀਗਾ ਕਿ ਤੁਸੀਂ ਆਪਦੇ ਘਰਾਂ ਦੇ ਵਿੱਚ ਨਾ ਛਾਵੇਂ ਅਤੇ ਜ਼ਰੂਰ ਡੂੰਘੇ ਪਾਣੀ ਦੇ ਭਰ ਕੇ ਰੱਖੋ, ਠੀਕ ਆ। ਜਿਹੜੇ ਪੰਛੀ ਆ, ਜਿਹੜੇ ਮਤਲਬ ਕਿ ਪੰਛੀ ਆ, ਹੈ ਨਾ, ਉਹਨਾਂ ਵਾਸਤੇ ਪਾਣੀ, ਸੱਜਰਾ ਪਾਣੀ ਜ਼ਰੂਰ ਸਵੇਰੇ ਉੱਠ ਕੇ ਪਹਿਲਾਂ ਕੰਮ ਇਹ ਕਰਿਆ ਕਰੋ ਕਿ ਪਹਿਲਾਂ ਵਾਲਾ ਪਾਣੀ ਡੋਲ੍ਹਤਾ, ਵਿੱਚ ਹੱਥ ਮਾਰਤਾ, ਠੀਕ ਆ। ਨਾਲ ਜਿਹੜੀਆਂ ਤੁਹਾਡੀਆਂ ਹੱਥਾਂ ਦੀਆਂ ਲਕੀਰਾਂ ਨਾ, ਜਦੋਂ ਟੱਚ ਕਰਨੀਆਂ ਕੁੰਡੇ ਨੂੰ, ਇਹ ਬਦਲ ਜਾਣਗੀਆਂ। ਓਕੇ, ਸੋ ਇਹ ਦਿਨ ਹਮੇਸ਼ਾ ਬਦਲਦੇ, ਚੰਗੇ ਮਾੜੇ ਆਉਂਦੇ ਰਹਿੰਦੇ, ਕਦੇ ਚੜ੍ਹਾਈਆਂ ਰਹਿੰਦੀਆਂ, ਕਦੇ ਕਦੇ ਬੰਦਾ ਡਾਊਨ ਨਹੀਂ ਰਹਿੰਦਾ। ਸੋ ਆਪਦੇ ਚੰਗੇ ਕੰਮ ਕਰਦੇ ਰਿਹਾ ਕਰੋ, ਆਟੋਮੈਟਿਕ ਪਰਮਾਤਮਾ ਬਰਕਤ ਪਾਉਂਦਾ। ਓਕੇ, ਅਤੇ ਇਹ ਹਮੇਸ਼ਾ ਜ਼ਰੂਰ ਕਰਿਆ ਕਰੋ, ਠੀਕ ਆ। ਪਾਣੀ ਤਾਂ ਬਹੁਤ ਜ਼ਰੂਰੀ ਆ। ਖਾਣਾ ਜੇ ਤੁਸੀਂ ਦਾਣੇ ਦੂਣੇ ਵੀ ਥੱਲੇ ਸੁੱਟ ਦੋਗੇ ਤਾਂ ਬਾਹਲੀ ਵਧੀਆ ਗੱਲ ਆ, ਅਤੇ ਪਰ ਪਾਣੀ ਤਾਂ ਜ਼ਰੂਰ ਰੱਖਿਓ ਨਾ ਤੁਸੀਂ ਆਪਣਾ ਬੋਹੜ ਦੇ ਥੱਲੇ ਰੱਖਿਆ ਹੁੰਦਾ ਇੱਥੇ, ਕਿਉਂਕਿ ਪੰਛੀ ਜਿਹੜੇ ਹੈਗੇ ਆ ਨਾ, ਆਪਾਂ ਕਈ ਜ਼ਿਆਦਾ ਕਹਿੰਦੇ ਛੱਤਾਂ 'ਤੇ ਰੱਖੋ, ਛੱਤਾਂ ਧੁੱਪੇ ਨਾ ਰੱਖੋ। ਜੇ ਤੁਸੀਂ ਆਲ੍ਹਣੇ ਵੀ ਲਾਉਣੇ ਆ, ਪੰਛੀਆਂ ਦੇ ਛਾਵੇਂ ਲਾਓ, ਜਿੱਦਾਂ ਮੇਰੇ ਇੱਧਰ ਛਾਵੇਂ ਲਾਏ ਹੋਏ ਨੇ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਛਾਵੇਂ ਲੱਗੇ ਹੋਏ ਆ ਸਾਰੇ ਆਲ੍ਹਣੇ, ਠੀਕ ਆ। ਅਤੇ ਆਮ ਹੀ ਆਪਾਂ ਲੰਘਦੇ ਹਾਂ ਕਿ ਦਰੱਖਤਾਂ 'ਤੇ ਲਾਉਣ ਦੀ ਬਜਾਏ, ਛਾਵੇਂ ਲਾਉਣ ਦੀ ਬਜਾਏ ਸਾਰਿਆਂ ਦੇ ਲਾਏ ਪਏ ਆ ਰੋਡਾਂ ਉੱਤੇ। ਜਿਹੜੇ ਖੰਭੇ ਆ ਧੁੱਪੇ ਐਨ ਸੀਹੇ, ਉੱਥੇ ਖੰਭੇ ਲਾਏ, ਉੱਥੇ ਸੌਰੀ ਲਾਏ ਪਏ ਆ, ਆਲ੍ਹਣੇ ਲਾਏ ਪਏ ਆ ਸੀਹੇ ਧੁੱਪੇ ਪੂਰੇ ਐਨ ਗਰਮੀ ਦੇ ਵਿੱਚ। ਜਿਹੜਾ ਹੁਣ ਮੰਨ ਕੇ ਚੱਲੋ ਆਪਾਂ ਮਟਕਾ ਲਾਤਾ ਹਨਾ, ਨਿੱਕਾ ਕੁੱਜਾ ਲਾਤਾ ਉੱਤੇ, ਅਤੇ ਜਦੋਂ ਗਰਮੀ ਦੇ ਵਿੱਚ ਉਹਦੇ ਉੱਤੇ ਸੇਕ ਪਊਗਾ ਅਤੇ ਜਿਹੜੇ ਵਿੱਚ ਜਿਹੜੇ ਬੱਚੇ, ਪਹਿਲੀ ਗੱਲ ਤਾਂ ਉਹ ਪੰਛੀ ਇੰਨੇ ਜ਼ਿਆਦਾ ਸਿਆਣੇ, ਉਹ ਇਹੋ ਜਿਹੀ ਜਗ੍ਹਾ 'ਤੇ ਆਲ੍ਹਣਾ ਪਾਉਣਗੇ ਹੀ ਨਹੀਂ। ਜੇ ਉਹ ਪਾਉਣਗੇ ਵੀ, ਜੇ ਉਹਨਾਂ ਨੇ ਬੇਵਕੂਫੀ ਕਿਸੇ ਨੇ ਕਰ ਲਈ ਤਾਂ ਬੱਚੇ ਮਰ ਜਾਣਗੇ, ਕਿਉਂਕਿ ਇੰਨੀ ਤਪਸ਼ ਹੋਊਗੀ ਵਿੱਚ, ਉਹਦੀ ਗਰਮੀ ਹੋਊਗੀ ਅਤੇ ਬਹੁਤ ਇੱਦਾਂ ਔਖਾ ਹੈਗਾ ਨਾ। ਸੋ ਛਾਵੇਂ ਆਲ੍ਹਣੇ ਲਾਓ ਤੁਸੀਂ। ਆਪਾਂ ਹੁਣ ਕਬੂਤਰਾਂ ਵਾਲੇ ਆਲ੍ਹਣੇ ਲਿਆ ਕੇ ਲਾਉਣੇ ਨੇ। ਅਤੇ ਅੱਜ ਚੱਲੇ ਆ ਜੀ ਪਿੰਡ ਧਰਮਕੋਟ, ਠੀਕ ਆ। ਉੱਥੇ ਪਤਾ ਕਰਦੇ ਹਾਂ, ਜੇ ਮਿਲ ਗਏ ਤਾਂ ਹੋ ਸਕਦਾ ਆਪਾਂ ਅੱਜ ਹੀ ਲੈ ਕੇ ਆਈਏ। ਅਤੇ ਮੰਮੀ ਨੂੰ ਅਤੇ ਮਨਪ੍ਰੀਤ ਨੂੰ ਮਿਲਾਉਣੇ ਤੁਹਾਨੂੰ। ਅੱਜ ਅਸੀਂ ਤਿੰਨੇ ਜਾਣੇ ਚੱਲੇ ਹਾਂ। ਓਕੇ, ਪਹਿਲਾਂ ਕੱਲ੍ਹ ਜਾਣਾ ਸੀ, ਫਿਰ ਅੱਜ ਪਲਾਨ ਕਰ ਲਈ ਵੀ ਅੱਜ ਹੀ ਚੱਲੀਏ, ਕੱਲ੍ਹ ਹੋਰ ਕੰਮ ਕਰਾਂਗੇ ਕੋਈ। ਓਕੇ, ਤਾਂ ਮਾਤਾ ਨੂੰ ਮਿਲਾਉਣੇ ਤੁਹਾਨੂੰ, ਮੰਮੀ ਜੀ ਨੂੰ। ਬੇਬੇ ਨੇ ਸਾਡੀ ਖੁਸ਼ਕੀ ਨੇ ਹਵਾਈ ਪਈ ਆ, ਉਹ ਬੈਠੀ ਮਗਰ। ਕਿਵੇਂ ਮਾਤਾ, ਘੈਂਟ ਆ? ਹੋ ਗਈ ਤਿਆਰੀ? ਆਪਣਾ ਸ਼ੈਂਕੀ ਨਵਾਇਆ, ਵੇਖੋ ਇੱਧਰ। ਓਏ ਕਿਵੇਂ ਆ? ਹਾਂ, ਕੀ ਹਾਲ? ਹੱਥ ਜੋੜੀ ਬੈਠਾ ਹੈ। ਲਓ ਵੀ ਮਨਪ੍ਰੀਤ ਨੂੰ ਮਿਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਫੇਰ ਨਵਾਂ ਹਨਾ ਹੈ ਸੀ,
ਹੁਣ ਗਰਮੀ ਆ ਗਈ, ਗਰਮੀ ਵਾਲੇ ਸਾਰੇ ਸੂਟ ਨਵੇਂ ਹੀ ਬਣਦੇ ਆ।
ਨਵੇਂ ਬਾਨੇ, ਪੁਰਾਣੇ ਨਹੀਂ ਪਾ ਸਕਦੇ ਆਪਾਂ ਹੈ। ਸਹੀ ਆ, ਇਹਦਾ ਮਿਲਣਾ ਵੀ ਨਹੀਂ ਦੁਬਾਰਾ ਹੁਣ।
ਜਿਹੜੀ ਰਿਸ਼ਤੇਦਾਰੀ 'ਚ ਜਾਣਾ ਨਾ, ਇਹਨੇ ਨਵਾਂ ਸੂਟ ਪਾ ਕੇ ਜਾਣਾ।
ਐਸ਼
ਜਿਹੜਾ ਉਹ ਪਾਇਆ ਅੱਗੇ ਕਿਤੇ ਰਿਸ਼ਤੇਦਾਰੀ, ਉਹ 'ਚ ਨਹੀਂ ਇਹਨੇ ਪਾ ਕੇ ਜਾਣਾ।
ਲੈ ਆਵੇ ਓਏ ਓਏ, ਕਿੱਦਾਂ ਬੇਬੇ, ਸੈੱਟ ਆ?
ਹਾਂ, ਵਧੀਆ।
ਅੱਜ ਮੈਜਿਕ ਨਹੀਂ ਕੀਤੀ ਤੁਸੀਂ ਦੋਨਾਂ ਨੇ?
ਮੈਂ ਜਾਣ ਕੇ ਨਹੀਂ ਕੀਤੀ ਅੱਜ।
ਹਾਂ, ਅੱਜ ਮੰਮੀ ਨੇ ਕਹਿਤਾ ਕਿਤੇ ਰਹਿਣ ਦੇ, ਮੈਜਿਕ ਨਹੀਂ ਕਰਨੀ ਰੋਜ਼ ਹੈਂ।
ਹਾਂ।
ਐਸ਼ ਨੂੰ, ਐਸ਼ ਉਰੇ ਆ ਓਏ।
ਐਸ਼ ਕੰਮ ਬੇਬੀ।
ਲਓ ਵੀ ਐਸ਼ ਨੂੰ ਮਿਲ ਲਓ।
ਹੈਲੋ।
ਐਸ਼ ਓਏ, ਐਸ਼ ਕਿੱਥੇ ਚੱਲਿਆ?
ਓਏ ਅੱਛਾ ਓਏ।
ਕਿੱਥੇ ਚੱਲਿਆ? ਮਾਸੀ ਕੋਲੇ। ਲੈ ਮੰਮੀ, ਅੱਜ ਬਹੁਤ ਚਿਰ ਹੋ ਗਏ, 7 ਸਾਲ ਹੋ ਗਏ ਵਿਆਹ ਹੋਏ ਨਾ ਮੰਮੀ, ਤੇ 7 ਸਾਲਾਂ ਦੇ ਵਿੱਚ ਆਪਣੀ ਤਾਂ ਹਜੇ ਇੱਕ ਵਾਰੀ ਵੀ ਨਹੀਂ ਜਾਏਗਾ ਉੱਥੇ।
ਫਸਟ ਟਾਈਮ ਜਾਣਾ ਸੀ।
ਸਹੀ ਆ। ਤੇ ਚੱਲਦੇ ਆ ਫਿਰ ਹੁਣ, ਗਰਮੀ ਹੋ ਗਈ ਕਾਫੀ ਜ਼ਿਆਦਾ, 1 ਵੱਜ ਗਿਆ। ਤੇ ਵੈਸੇ ਨੇੜੇ ਹੀ ਆਪਾਂ ਨੂੰ ਧਰਮਕੋਟ ਨੇੜੇ ਹੀ ਪੈਂਦਾ।
ਸਿਖਰ ਦੁਪਹਿਰੇ ਚੱਲੇ।
ਓਕੇ, ਜਿਹੜੇ ਧਰਮਕੋਟ ਏਰੀਆ ਨੂੰ ਬਿਲੋਂਗ ਕਰਦੇ ਨੇੜੇ ਤੇੜੇ, ਸਾਰੇ ਕਮੈਂਟ ਕਰਕੇ ਦੱਸਿਓ, ਤੁਹਾਡੇ ਏਰੀਆ 'ਚ ਆਉਣ ਲੱਗੇ ਅਸੀਂ ਆਪਾਂ।
ਹਾਂ ਵੀ ਕਿੱਥੇ ਕੁ ਜੇ ਧਰਮਕੋਟ, ਸਾਨੂੰ ਪਤਾ ਨਹੀਂ, ਪਹਿਲੀ ਵਾਰ ਚੱਲੇ ਹਾਂ।
ਠੀਕ ਆ। ਹਾਂ, ਮੈਂ ਧਰਮਕੋਟ ਬਹੁਤ ਘੱਟ ਗਿਆ, ਸਾਡੇ ਨਾਲ ਹੀ ਪੈਂਦਾ।
ਧਰਮਕੋਟ ਦੇ ਰਸਤੇ ਦਾ ਸਾਨੂੰ ਪਤਾ ਨਹੀਂ, ਅਸੀਂ ਪਹਿਲੀ ਵਾਰ ਚੱਲੇ ਹਾਂ।
ਮੈਂ ਪਹਿਲਾਂ ਡੈਡੀ ਨੂੰ ਪੁੱਛਿਆ, ਮੈਂ ਡੈਡੀ ਜੀ ਆਪਣਾ ਰਸਤਾ ਇਹ ਕਿੱਧਰ ਦੀ ਸੌਖਾ ਰਹੂਗਾ? ਡੈਡੀ ਨੇ ਸਾਰੇ ਪਿੰਡ ਗਿਣਾਤਾ, ਇੱਧਰ ਜਾਉੜ, ਕੰਡਿਆਲ, ਖੋਸਾ, ਇੱਧਰ ਦੀ ਲੰਘ, ਕਹਿੰਦੇ ਇਹ ਨੇੜੇ ਪਊਗੀ
ਲੋਕੇਸ਼ਨ ਲਾ ਲਈ, ਆਪੇ ਪਹੁੰਚ ਜਾਣੀ ਗੱਡੀ।
ਤੈਨੂੰ, ਗੱਡੀ ਤੈਨੂੰ ਫੜਾ ਦੇਣੀ ਬੇਬੇ।
ਅੱਜ ਮੈਂ ਚਲਾ।
ਠੀਕ ਆ,
ਅੱਜ ਮੈਂ ਚਲਾ ਲੈਂਦੀ ਹਾਂ।
ਬਸ ਫੇਰ ਤਾਂ ਪਹੁੰਚੀ ਖੜੇ ਆ।
ਹਾਂ, ਸਾਗਰ, ਸਾਗਰ ਦੀ ਵਹੁਟੀ ਚਲਾ ਹੀ ਲੈਂਦੀ, ਅੱਜ ਮੈਂ ਚਲਾਉਂਗੀ।
ਹੈਂ, ਸਹੀ ਹੈ ਨਾ? ਸਹੀ ਗੱਲ। ਸਾਗਰ ਦੀ ਵਹੁਟੀ ਐਂਡਕਾ ਚਲਾਉਂਦੀ, ਗੱਡੀ
ਸਾਗਰ,
ਐ ਨਹੀਂ
ਵੱਡੀ ਹੋਵੇ।
ਹਾਂ।
ਲੈ ਕੇ ਜਾਏਗਾ ਪਾਪਾ।
ਐਂਡਕਾ ਦਾ ਕੋਈ ਹੁੰਦਾ ਨਹੀਂ ਕੋਈ, ਵਾਜੇ ਦਾ ਵਾਜੇ।
ਆ ਜਾਓ ਚਲੀਏ।
ਚੱਲ ਗਏ ਫਿਰ। ਨਾ ਪੁੱਤ, ਲੀੜੇ ਲਬੜੀ ਜਾਂਦੀ, ਮਿੱਟੀ ਲੱਗੀ ਇਹਨੂੰ। ਜਵਾਕਾਂ ਦਾ ਕਾਹਦਾ ਹੁੰਦਾ ਯਾਰ।
ਚਲੋ।
ਆਓ ਫਿਰ ਮਿੱਤਰੋ, ਦੁਪਹਿਰਾ ਤਿੱਖਰ ਦੁਪਹਿਰਾ।
ਸਿਖਰ ਦੁਪਹਿਰੇ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਐ, ਹਾਏ ਓਏ ਮੇਰੇ ਰੱਬਾ।
ਜਵਾਬ ਦੇਈ ਜਾਂਦੀ। ਜਵਾਬ ਕੌਣ ਦਿੰਦੀ ਆ?
ਹੈਂ?
ਪ੍ਰੀਤੋ ਜਵਾਬ ਦਿੰਦੀ ਆ ਆਪਣੀ।
ਹੋਰ ਕੀ।
ਮੈਂ ਨਹੀਂ ਜਵਾਬ ਦਿੰਦੀ, ਆਪਾਂ ਨੂੰ ਜਿੱਥੇ ਮਰਜ਼ੀ ਲੈ ਜਾਓ, ਆਪਾਂ ਰੈਡੀ ਰਹਿੰਦੇ 24 ਘੰਟੇ।
ਸਿਖਰ ਦੁਪਹਿਰੇ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਆ, ਹਾਏ ਓਏ ਮੇਰੇ ਰੱਬਾ।
ਅੱਜ ਤਾਂ ਮੰਮੀ ਤਿਆਰ ਕਰਨੀ ਔਖੀ ਸੀਗੀ ਬਹੁਤ। ਅੱਜ ਮੰਮੀ ਦਾ ਪਾਰਾ ਥੋੜਾ ਜਿਹਾ ਹਾਈ ਹੋਈ ਸੀਗਾ, ਅੱਜ ਮਸਾਂ ਠੰਡੀ ਕੀਤੀ ਆ।
ਸਹੀ ਆ। ਅੱਜ ਬੇਬੀ ਨਾ ਬੈਠੀ ਨਹੀਂ ਇੱਥੇ, ਬੇਬੇ ਨਾ ਬੈਠੀ ਬਾਪੂ ਦੇ ਸਿਰ ਇਹਨਾਂ ਗੱਲਾਂ ਕਰੀ ਜਾਵੇ, ਪਤਾ ਨਹੀਂ ਕਿਹਦੀਆਂ ਗੱਲਾਂ ਕਰੀ, ਉੱਚੀ ਉੱਚੀ ਲੱਗੀ ਪਈ। ਮੈਂ ਅੰਦਰ ਗਿਆ, ਮੈਂ ਕਿਹਾ ਕਦੇ ਇਹਨੂੰ ਸਾਹ ਵੀ ਲੈ ਲੈਂਦੇ ਕਰ ਵਿਚਾਰੇ ਨੂੰ। ਮੈਂ ਕਿਤੇ ਬਾਪੂ ਨੇ ਟੱਕਰੀ ਪਈ ਆ ਫੇਰ ਕਿਤੇ।
ਨਹੀਂ ਨਹੀਂ, ਟੱਕਰੇ ਤਾਂ ਨਹੀਂ ਸੀ, ਗੱਲਾਂ ਹੀ ਕਰਦੇ।
ਆ ਗੱਲਾਂ ਹੀ ਕਰਦੇ ਸੀ। ਠੀਕ ਆ, ਗੱਲਾਂ ਵੇ ਮਾੜੇ ਮੋਟੇ ਪਿਆਰ ਨਾਲ ਕਰਿਆ ਕਰ, ਤੂੰ ਤਾਂ ਐਂ ਬੋਲਦੀ ਹੁੰਦੀ ਜਿਵੇਂ ਲੜਦੀ ਹੁੰਦੀ ਆ।
ਲੈ ਮਰਿਆ ਨੂੰ ਬੋਲੀ ਤਾਂ ਰੜਕ ਨਾ ਬੋਲੇ ਬੰਦਾ। ਮਿੰਨ ਮਿੰਨ ਕਰੀ ਜਾਣਾ ਉਹਨਾਂ ਨੇ। ਹਾਂ,
ਲੈ ਫਿਰ ਮਾਤਾ, ਤੇਰਾ ਸੂਟ ਇਹ ਪਿਛਲੇ ਸੀਜ਼ਨ ਬਣਾਇਆ ਸੀ ਮੰਮਾ ਦੂਜੇ ਮਨਪ੍ਰੀਤ ਨੇ, ਹਨਾ?
ਪਿਛਲੇ ਸੀਜ਼ਨ
ਇੱਕੋ ਜਿਹੇ ਸੀਗੇ ਸਾਡੇ ਵੀ।
ਹੈ ਤਾਂ ਸੇਮ ਸੇਮ ਅੱਜ, ਪਰ ਪਾਏ ਨਹੀਂ ਸੀ।
ਮਨਪ੍ਰੀਤ ਦਾ ਵੀ ਸੇਮ ਹੀ ਹੈਗਾ ਵੈਸੇ ਇਹਦੇ ਨਾਲ ਦਾ, ਹਨਾ?
ਹਾਂ
ਸੋਹਣਾ ਨਹੀਂ ਲੱਗਦਾ ਹਰ ਥਾਂ ਤੇ।
ਹਾਂ ਠੀਕ ਆ।
ਨੈਕਸਟ ਟਾਈਮ ਮੈਚਿੰਗ ਕਰਾਂਗੇ।
ਉਹ ਤਾਂ ਕਿਉਂ ਲੈਸਾਂ ਲੂਸਾਂ ਐਡ ਕਰਕੇ ਪੂਰਾ ਇਹਦਾ ਯੰਕੀ ਬਣਾਇਆ ਹੋਇਆ।
ਹਾਂ ਹਾਂ, ਚਲੋ।
ਚੱਲ ਗਏ ਫਿਰ, ਚਲੋ ਫਿਰ ਬੈਠੋ ਬਈ। ਹਾਂਜੀ, ਅਸੀਂ ਪਹੁੰਚ ਗਏ ਜੀ ਧਰਮਕੋਟ ਤੇ ਘਰੇ ਵੜਨ ਸਾਰ ਹੀ ਸਾਡੇ ਮੱਥੇ ਆ ਬੂਟਾ ਲੱਗਾ ਗੁਲਾਬ ਦੇ ਫੁੱਲਾਂ ਦਾ ਤੇ ਬਹੁਤ ਹੀ ਵੱਡੇ ਵੱਡੇ ਗੁਲਾਬ ਦੇ ਫੁੱਲ ਆ ਤੇ ਬਹੁਤ ਹੀ ਜ਼ਿਆਦਾ ਕੁਆਂਟਿਟੀ ਵਿੱਚ ਇਹਨੂੰ ਫੁੱਲ ਲੱਗੇ ਆ, ਹਨਾ। ਗੁਲਾਬ ਦੇ ਫੁੱਲ ਆਮ ਛੋਟੇ ਛੋਟੇ ਹੁੰਦੇ ਤੇ ਇਹਦਾ ਸਾਈਜ਼ ਵੀ ਬਹੁਤ ਜ਼ਿਆਦਾ ਵੱਡਾ ਸੀ ਫੁੱਲਾਂ ਦਾ ਤੇ ਬੂਟੇ ਦੀਆਂ ਲਗਰਾਂ ਬਹੁਤ ਜ਼ਿਆਦਾ ਕੱਢੀਆਂ ਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੰਘਣਾ ਗੁਲਾਬ ਦੇ ਫੁੱਲ ਲੱਗੇ ਨੇ। ਇਹ ਸਾਨੂੰ ਬਹੁਤ ਘੈਂਟ ਲੱਗਿਆ। ਮੰਮੀ ਦੇ ਤਾਂ ਲੇਰ ਨਿਕਲ ਜਾਂਦੀ ਕਿਤੇ ਫੁੱਲ ਲੱਗੇ ਦੇਖ ਲਿਆ, ਮੰਮੀ ਨੂੰ ਬਹੁਤ ਪਿਆਰੇ ਲੱਗਦੇ ਫੁੱਲ ਤੇ ਸਾਨੂੰ ਸਾਰੀ ਫੈਮਿਲੀ ਨੂੰ ਹਰੇਵਾਈ ਵਿੱਚ ਰਹਿਣਾ ਬਹੁਤ ਵਧੀਆ ਲੱਗਦਾ ਨਾ। ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਦੇਖੋ ਕਿੰਨੇ ਘੈਂਟ ਲੱਗਦੇ ਨੇ, ਹਨਾ। ਤੇ ਅਸੀਂ ਜਾਣ ਸਾਰ ਉਹਨੂੰ ਇਹੀ ਕਿਹਾ ਕਿ ਸਾਨੂੰ ਜਦੋਂ ਕਲਮਾਂ ਤਿਆਰ ਕਰਿਓ, ਸਾਨੂੰ 7-8 ਕਲਮਾਂ ਇਸ ਦੀਆਂ ਜ਼ਰੂਰ ਦਿਓ, ਹਨਾ, ਤੇ ਆਪਾਂ ਉਹ ਲੈ ਕੇ ਆਵਾਂਗੇ। ਠੀਕ ਆ, ਬਹੁਤ ਸੋਹਣੇ ਫਲਾਵਰ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚਾਹ ਪਾਣੀ ਪੀਣ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਫਿਰ ਖੇਤ। ਧਰਮਕੋਟ ਦੇ ਪਿੰਡ ਵਿੱਚ ਇੱਕ ਸਿੱਧੂ ਫਾਰਮ ਬਣਿਆ ਹੋਇਆ, ਉੱਥੇ ਕਹਿੰਦੇ ਬੂਟੇ ਬਹੁਤ ਘੈਂਟ ਲੱਗੇ ਆ। ਤੁਸੀਂ ਦੇਖੋ ਬਾਈ ਉਹਨਾਂ ਦੀ ਕਾਰਾਗਰੀ, ਸ਼ੌਂਕੀ ਸਰਦਾਰ ਸਿੱਧੂ ਫਾਰਮ।
ਠੀਕ ਆ। ਅਤੇ ਬਾਈ ਹੁਣਾਂ ਨੇ ਇੱਥੇ ਖੇਤ ਵਿੱਚ ਬਹੁਤ ਘੈਂਟ ਘੈਂਟ ਜਗ੍ਹਾ ਬਣੀ ਹੋਈ ਆ ਅਤੇ ਬਹੁਤ ਵਧੀਆ ਬੂਟੇ ਲੱਗੇ ਨੇ, ਹਰੇਕ ਤਰ੍ਹਾਂ ਦਾ ਬੂਟਾ ਲਾਇਆ ਹੋਇਆ। ਪਹਿਲਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਸਾਰਾ ਫਾਰਮ ਦੀ ਇੱਕ ਨਿੱਕੀ ਜਿਹੀ ਝਲਕ ਦਿਖਾਉਣੀ ਆ। ਅਤੇ ਪਹਿਲਾਂ ਤਾਂ ਮੋਟਰ ਦੇਖੋ ਬਣਾਈ ਹੋਈ, ਆਪਾਂ ਚਲਾ ਕਹਿ ਦਿੰਦੇ ਹਾਂ, ਉੱਤੇ ਲਾਈ ਹੋਈ ਆ ਪਾਣੀ ਵਾਲੀ, ਜਿੱਦਾਂ ਖੂਹ ਦੀ ਸ਼ੇਪ ਦਿੱਤੀ ਹੋਈ ਆ ਨਾ। ਅਤੇ ਇਹ ਦੂਸਰੀ ਸਾਈਡ ਆਪਣੇ ਸਵੀਮਿੰਗ ਪੂਲ ਬਣਿਆ ਹੋਇਆ ਵਾ, ਸਵੀਮਿੰਗ ਪੂਲ, ਅਤੇ ਤੁਸੀਂ ਦੇਖ ਸਕਦੇ ਹੋ ਹੈ ਨਾ ਪੂਰੇ ਜਿੱਦਾਂ ਹੁਣ ਗਰਮੀ ਹੁਣ ਆ ਗਈ, ਹੁਣ ਇੱਦੋਂ ਅਗਾਂਹ ਇੱਥੇ ਰੌਣਕਾਂ ਲੱਗਣਗੀਆਂ ਸਾਰੀਆਂ ਪੂਰੀਆਂ, ਠੀਕ ਆ। ਅਤੇ ਬਾਕੀ ਜਿਹੜੇ ਬੂਟੇ ਬਹੁਤ ਘੱਟ ਹੁੰਦੇ ਆ ਇੱਥੇ ਬੂਟੇ, ਉਹ ਵੀ ਲੱਗੇ ਹੋਏ ਨੇ। ਬਾਕੀ ਇਹ ਬੂਟੇ ਸਾਰੇ ਨਵੇਂ ਲੱਗੇ ਨੇ, ਹੁਣ ਸਾਰੇ ਤੁਰ ਪਏ ਆ, ਇਸ ਵਾਰ ਫੁੱਟ ਪਏ ਆ। ਜਿਹੜਾ ਫਸਟ ਤੁਹਾਨੂੰ ਬੂਟਾ ਦਿਖਾਉਣੇ ਆ ਕਿ ਆਪਾਂ ਕਹਿ ਦਿੰਦੇ ਬਦਾਮ ਲੱਗਦੇ ਨਹੀਂ ਗੇ, ਅਤੇ ਆਹ ਬਦਾਮਾਂ ਦਾ ਬੂਟਾ ਦੇਖੋ ਕਿੰਨਾ ਘੈਂਟ ਆ। ਆਵੇ ਪੂਰੀਆਂ ਲਗਰਾਂ ਕੱਢੀਆਂ ਹੋਈਆਂ ਨੇ ਬਦਾਮਾਂ ਦੇ ਬੂਟੇ ਨੇ ਅਤੇ ਪੂਰਾ ਇੱਦਾਂ ਘੈਂਟ ਲੱਗਦਾ। ਦੂਸਰਾ ਬੂਟਾ ਵੀ ਤੁਸੀਂ ਦੇਖ ਸਕਦੇ ਹੋ ਬਦਾਮਾਂ ਦਾ, ਉਹ ਵੀ ਪੂਰਾ ਇੱਦਾਂ ਪੂਰੀ ਗਰੋਥ ਕਰ ਰਿਹਾ ਹੈ ਨਾ। ਅਤੇ ਆਹ ਅੰਜੀਰ ਦੇ ਬੂਟੇ ਆ ਜੀ। ਅੰਜੀਰ ਜਿਹੜਾ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ, ਮੈਨੂੰ ਖਾਣ ਦੇ ਵਿੱਚ ਮੈਨੂੰ ਬਹੁਤ ਟੇਸਟੀ ਲੱਗਦਾ ਅੰਜੀਰ ਆ ਵੀ ਲੱਗੇ ਵੀ ਹੋਏ ਆ ਇਹਨੂੰ। ਅਤੇ ਅੰਜੀਰ ਦੇ ਬੂਟੇ ਮੈਨੂੰ ਯੂਨੀਵਰਸਿਟੀ ਪਿਛਲੇ ਸਾਲ ਮਿਲੇ ਨਹੀਂ ਸੀਗੇ, ਪਰ ਆਪਾਂ ਇਹ ਵੀ ਆਪਾਂ ਲਾਵਾਂਗੇ ਘਰੇ, ਐਡ ਕਰਾਂਗੇ। ਇੱਕ ਆਹ ਬੂਟਾ ਇੱਧਰ ਅੰਜੀਰ ਦਾ ਲੱਗਾ ਹੋਇਆ ਦੇਖੋ, ਠੀਕ ਆ। ਅਤੇ ਦੂਸਰੇ ਪਾਸੇ ਆਹ ਬੂਟੇ ਤਾਂ ਬਹੁਤ ਘੱਟ ਆਪਣੇ ਏਰੀਏ 'ਚ ਨਹੀਂ ਹੁੰਦੇ ਗੇ। ਇਹ ਹੈਗਾ ਸੇਬਾਂ ਦਾ ਬੂਟਾ। ਆਪਾਂ ਕਹਿ ਦਿੰਦੇ ਸੇਬ ਲਾਉਣੇ ਨਹੀਂ ਅਤੇ ਸੇਬ ਆਪਣੇ ਹੁੰਦੇ ਨਹੀਂ, ਸੁੱਕ ਜਾਂਦੇ ਆ। ਅਤੇ ਦੇਖੋ ਕਿੰਨੀ ਵਧੀਆ ਫੁੱਟ ਕੀਤੀ ਹੋਈ ਆ। ਅਤੇ ਆਹ ਜਿਹੜਾ ਬੂਟਾ ਤੁਸੀਂ ਦੇਖ ਪਾ ਰਹੇ ਹੋ, ਇਹ ਹੈਗਾ ਵਾ ਆਲੂ ਬੁਖਾਰੀ, ਸ਼ਾਇਦ ਆਲੂ ਬੁਖਾਰੇ ਕਹਿ ਸਕਦੇ ਹਾਂ। ਹਾਂ, ਆਲੂ ਬੁਖਾਰੇ, ਆਲੂ ਬੁਖਾਰਾ ਨਹੀਂ ਸ਼ਾਇਦ ਆ, ਹਾਂ ਆਲੂ ਚੀਕੂ, ਸੋਰੀ ਚੀਕੂ ਦਾ ਬੂਟਾ ਸੀ ਉਹ, ਠੀਕ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਲੱਗੇ ਹੋਏ ਆ ਪਪੀਤੇ, ਅਤੇ ਆਹ ਬਾਈ ਹੋਣਾਂ ਦੇ ਅੰਦਰ ਬੈਠਣ ਵਾਸਤੇ ਜਗ੍ਹਾ ਬਣੀ ਹੋਈ ਆ। ਅਤੇ ਔਰਲੇ ਪਾਸੇ ਅੰਬਾਂ ਦਾ ਬੂਟਾ ਦੇਖ ਸਕਦੇ ਹੋ, ਅਤੇ ਪਰਲੇ ਪਾਸੇ ਪਿੰਜਰੇ ਕੇਜ ਵਗੈਰਾ ਬਣੇ ਹੋਏ ਨੇ, ਠੀਕ ਆ। ਉਹ ਪਿੱਛੇ ਉਹਦੇ ਵਿੱਚ ਪੰਛੀ ਵਗੈਰਾ, ਚਿੜੀਆਂ ਵਗੈਰਾ ਜਾਂ ਕਬੂਤਰ, ਖਰਗੋਸ਼, ਇੱਦਾਂ ਦੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਕੁੱਤੇ ਵੀ ਰੱਖੇ ਹੋਏ ਨੇ, ਬੱਤਕਾਂ ਵੀ ਸੀਗੀਆਂ, ਬਟ ਉਹ ਥੋੜ੍ਹਾ ਜਿਹਾ ਇੱਥੇ ਹੈਪਨ ਹੋ ਗਿਆ, ਕੋਈ ਚੋਰੀ ਕਰਕੇ ਲੈ ਗਿਆ ਸੀਗਾ, ਹੈ ਨਾ। ਸੋ ਇਹ ਬਹੁਤ ਮਾੜੀ ਗੱਲ ਹੈਗੀ ਆ ਜਿਹੜੇ ਲੋਕ ਇਹੋ ਜਿਹਾ ਕੁੱਤੇ ਕੰਮ ਕਰਦੇ ਨੇ, ਹੈ ਨਾ, ਕਿ ਇੰਨੀ ਰੀਝ ਨਾਲ ਬੰਦਾ ਤਿਆਰ ਕਰਦਾ ਅਤੇ ਇੱਕ ਮਿੰਟ 'ਤੇ ਪੱਟ ਹੱਟ ਕਰ ਦਿੰਦੇ ਆ। ਅਤੇ ਆਹ ਤੁਸੀਂ ਦੇਖੋ ਕਿ ਕਿੰਨੂਆਂ ਦੇ ਬੂਟੇ ਉਹਨੂੰ ਕਿੰਨੇ ਭਾਰੇ ਹੋਏ ਨੇ ਅਤੇ ਬਹੁਤ ਜ਼ਿਆਦਾ ਇਹਨੂੰ ਫੁੱਲ ਲੱਗੇ ਹੋਏ ਅਤੇ ਬਹੁਤ ਵਧੀਆ ਫਲ ਆਊਗਾ ਇਹਨਾਂ ਨੂੰ। ਵੀ ਕਿੰਨੇ ਕਿੰਨੇ ਵੱਡੇ ਕਿੰਨੂਆਂ ਦੇ ਬੂਟੇ ਨੇ, ਠੀਕ ਆ। ਕਿਉਂ ਕਹਿੰਦੇ ਆ ਕਿ ਆਪਾਂ ਮਿਹਨਤ ਕਰਦੇ ਹਾਂ ਤਾਂ ਹਰੇਕ ਚੀਜ਼ ਮਿਲਦੀ ਆ, ਠੀਕ ਆ। ਅਤੇ ਆਹ ਇੱਧਰ ਆ ਗਏ ਜੀ ਬੂਟੇ ਜਿਹੜੇ ਬਹੁਤ ਘੱਟ ਮੈਂ ਜਮ੍ਹਾਂ ਨਹੀਂ ਦੇਖੇ ਗੇ। ਇਹ ਆ ਗਏ ਜੀ ਆੜੂਆਂ ਦੇ ਬੂਟੇ। ਦੇਖੋ ਕਿੱਡੇ ਲੰਬੇ ਲੰਬੇ ਨੇ ਅਤੇ ਕਿੱਡੇ ਕਿੱਡਾ ਸਾਈਜ਼ ਗਿਆ ਹੋਇਆ ਇਹਨਾਂ ਦਾ। ਮੇਰੇ ਹਿਸਾਬ ਨਾਲ 10 12 15 ਫੁੱਟ ਹਾਈਟ ਹੋ ਗਈ ਹੋਊਗੀ। ਆੜੂਆਂ ਦੇ ਬੂਟੇ ਨੇ ਅਤੇ ਇਹਨੂੰ ਆੜੂ ਲੱਗੇ ਵੀ ਹੋਏ ਸੀ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਹ ਤੁਹਾਨੂੰ ਸ਼ਾਇਦ ਉਹ ਗਰੀਨ ਗਰੀਨ ਆ, ਵਿੱਚ ਹੀ ਰਲ ਗਏ, ਤੁਹਾਨੂੰ ਦਿਸਦੇ ਹੋਣਗੇ। ਆਹ ਵੇ ਆੜੂਆਂ ਦੇ ਬੂਟੇ ਉਹ ਲੱਗੇ ਹੋਏ, 4-5 ਬੀ ਲੱਗੇ ਹੋਏ ਆ ਫਲ ਉਹਨੂੰ। ਇਹ ਆੜੂ ਨੇ। ਅਤੇ ਸਾਰੇ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਬਾਈ ਹੁਣਾਂ ਨੂੰ ਹੌਸਲਾ ਵਧਾਈ ਜ਼ਰੂਰ ਦਿਓ ਜਿਹੜੇ ਇੱਦਾਂ ਦੇ ਫਾਰਮ ਤਿਆਰ ਕਰਦੇ ਨੇ, ਰੀਝ ਦੇ ਨਾਲ ਕੰਮ ਕਰਦੇ ਨੇ, ਹੈ ਨਾ।
ਤੇ ਇੱਕ ਆਪਣਾ ਮਹਾਨ ਸ਼ਖਸੀਅਤ ਸਿੱਧੂ ਮੂਸੇ ਵਾਲੇ ਦੀ ਬਾਈ ਨੇ ਉੱਤੇ ਫੋਟੋ ਲਾਈ ਹੋਈ ਆ ਕੋਠੀ ਦੇ ਉੱਤੇ, ਹਨਾ, ਕਿ ਜਿਹੜਾ ਸਿੱਧੂ ਆ, ਸਿੱਧੂ ਪਰਿਵਾਰ ਆ, ਜਿੱਦਾਂ ਅਸੀਂ ਵੀ ਸਿੱਧੂ ਆ, ਬਾਈ ਦਾ ਸਰਨੇਮ ਵੀ ਸਿੱਧੂ ਸੀਗਾ। ਤੇ ਸਿੱਧੂ ਜਿਹੜੇ ਬਾਈ ਸਿੱਧੂ ਨੂੰ ਗੋਤ ਨੂੰ ਬਿਲੋਂਗ ਕਰਦੇ, ਵੈਸੇ ਸਾਰਿਆਂ ਨੂੰ ਘਾਟਾ ਪੂਰਾ ਨਹੀਂ ਹੋਣਾ ਬਾਈ ਸਿੱਧੂ ਮੂਸੇ ਵਾਲੇ ਦਾ। ਬਸ ਖਾਸ ਕਰਕੇ ਜਿਹੜਾ ਸਿੱਧੂ ਫੈਮਿਲੀ ਨੂੰ ਰਿਲੇਟਡ ਆ, ਉਹਨਾਂ ਨੂੰ ਬਾਹਲਾ ਫੀਲ ਹੁੰਦਾ ਇਹ ਚੀਜ਼ ਦਾ ਕਿ ਯਾਰ ਸਾਡਾ ਗੋਤੀ ਸੀਗਾ, ਸਾਡਾ ਸਰਨੇਮ ਹੀ ਸੀਗਾ, ਹਨਾ।
ਲੱਭ ਗਈ ਐਸ਼?
ਨਹੀਂ,
ਐਸ਼ ਦੀ ਗੋਲੀ ਗਵਾਚ ਗਈ ਵਿੱਚ, ਅੱਧੀ ਰਾਹ 'ਚ ਖੜੇ ਆਂ ਐਸ਼ ਦੀ ਗੋਲੀ
ਘਰੇ ਜਾ ਕੇ ਭਾਲ ਲਾਂਗੇ ਆਪਾਂ।
ਐਸ਼, ਓਏ ਐਸ਼, ਆਪਾਂ ਘਰੇ ਜਾ ਕੇ ਲੱਭ ਲਾਂਗੇ ਪੁੱਤ।
ਐਸ ਇੱਧਰ
ਆ ਪਈ ਆ। ਲੈ
ਲੈ ਨਾ ਫੜ ਇੱਧਰ, ਉਹ ਗੱਡੀ ਆਉਂਦੀ ਮੂਹਰੇ।
ਜਵਾਕਾਂ ਦਾ ਵੀ ਨਾ ਬਸ ਹਰੇ ਪਿਆ। ਆਹ ਗੋਲੀ ਸੀ ਨਾ, ਚੇਤਾ ਇਹਨੂੰ ਤਾਂ ਲੈ ਕੇ ਆਈ ਸੀ।
ਐਸ਼ ਹੈਪੀ।
ਦਬਾ
ਐਸ਼ ਹੈਪੀ ਆ ਜੀ ਪੂਰੀ।
ਇਹ ਸ਼ੈਫੀ ਹੈ
ਸੂਰਜ ਹੋ ਗਿਆ ਮੂਹਰੋਂ।
ਚਲੋ ਅਸੀਂ ਜਾ ਰਹੇ ਹਾਂ ਵਾਪਸ ਘਰੇ। ਚਲੋ।
ਇੱਕ ਚੀਜ਼ ਸਾਨੂੰ ਜ਼ਰੂਰ ਦੱਸਿਓ, ਤੁਹਾਨੂੰ ਫਾਰਮ ਕਿੱਦਾਂ ਲੱਗਾ ਜਿਹੜਾ ਤੁਹਾਨੂੰ ਦਿਖਾਇਆ ਸੀ ਅੱਜ? ਮੈਨੂੰ ਬਹੁਤ ਘੈਂਟ ਚੀਜ਼ ਲੱਗੀ। ਮੈਨੂੰ ਹੁੰਦਾ ਕਿ ਆਪਾਂ ਵੀ ਨਿੱਕਾ ਜਿਹਾ ਘਰੇ ਬਣਾਈਏ ਨਾ।
ਹਾਂਜੀ, ਮੈਂ ਤਾਂ ਦੇਖਿਆ ਨਹੀਂ ਗਿਆ, ਬਟ ਵੀਡੀਓ ਦੇ ਵਿੱਚ ਦੇਖਾਂਗੇ।
ਮੈਂ ਇਕੱਲਾ ਗਿਆ ਸੀ ਉੱਥੇ, ਮਨਪ੍ਰੀਤ ਨਹੀਂ ਗਈ, ਹੈਨਾ। ਆਓ ਲੈ ਫਿਰ ਮਾਤਾ, ਮੰਮੀ ਦਾ ਹੋ ਗਿਆ ਟਾਈਮ ਧਾਰ ਚੋਣ ਦਾ ਤੇ ਰਹਿ ਗਏ 10-15 ਮਿੰਟ।
ਚਾਂਸ ਸਰ ਮੰਮੀ ਨੇ ਬਾਲਟੀ ਚੱਕ
ਨਾ। ਵੇਖਿਆ ਇਹ ਮੰਮੀ ਨੂੰ ਧਾਰ ਚੋਣ ਦੇ ਟਾਈਮ ਤੇ ਲਿਜਾ ਕੇ ਤੇ ਗਿਆ
ਨਹੀਂ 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 ਨਹੀਂ, ਆਪ ਹੀ ਭੱਜਦੀ ਉੱਤੋਂ। ਮੈਂ ਕਿਹਾ ਬਹਿ ਜਾ ਅਜੇ ਥੋੜਾ ਚਿਰ ਹੋਰ।
ਆ। ਨਹੀਂ ਲੈ ਦੱਸ ਫਿਰ ਹੁਣ 5 ਵਜੇ ਉਹ ਤਾਂ ਚੋਣੀ ਚੋਣੀ।
ਮੇਰੀ ਸਾਲੀ ਦੀ ਸੀ ਅੱਜ ਮੈਰਿਜ ਐਨਵਰਸਰੀ, ਉਹਨਾਂ ਨੇ ਕੱਟਣਾ ਸੀ ਕੇਕ, ਠੀਕ ਆ। ਅਸੀਂ ਕਿਹਾ ਜੇ ਕੇਕ ਕੱਟਣ ਦੇ ਚੱਕਰ 'ਚ ਪੈ ਗਏ ਤਾਂ ਲੇਟ ਹੋ ਜਾਣਾ ਤੇ ਘੰਟਾ ਲੱਗ
ਫੇਰ 6 ਵੱਜ ਜਾਣੇ ਸੀ।
6 ਵੱਜਣੇ ਜੀ, ਹਨਾ। ਤੇ
ਜੇ ਆਪਾਂ ਹੋ ਜਾਣਾ ਸੀ ਲੇਟ।
Meters, turn left.
ਉਹ ਲੋਕੇਸ਼ਨ ਬੰਦ ਕਰਨ ਵਾਲੀ ਆ, ਧੁੱਪ ਬਹੁਤ ਅੱਗੇ ਮੂਹਰੋਂ ਪਈ ਜਾਂਦੀ ਆ। ਐਸ਼ ਓਏ, ਓਏ ਐਸ਼, ਲੱਭ ਗਿਆ ਤੇਰਾ ਸਮਾਨ ਹੈ?
ਦਿਖਾ ਦੇ
ਲੱਭ ਗਿਆ।
ਇਹ ਨਹੀਂ
ਉਹਨੇ
ਹਾਂ,
ਕੱਢ ਕੇ ਲਿਫਾਫੇ ਚੋਂ ਦਿਖਾ।
ਲਿਫਾਫੇ ਚ ਪਾ ਲਿਆ।
ਡੱਬਾ ਮੂੰਹ ਆਉਣ ਲੱਗ ਗਿਆ ਥੋੜੀ ਜਿਹੀ।
ਡੱਬਾ ਮੂੰਹ ਮਤਲਬ।
Next left.
ਅੱਧੀ ਧੁੱਪ ਪੈਂਦੀ, ਅੱਧੀ ਛਾਂ ਪੈਂਦੀ ਹੈ। ਹਾਂ ਠੀਕ ਆ,
ਹੁਣ ਆਪਾਂ ਪਹੁੰਚਣ ਵਾਲੇ ਹੀ ਆ।
ਬਸ ਚਲੋ ਨਿਕਲ ਕੇ ਬਹਿ ਬਹਿ ਕੇ ਵਾਲੀ ਥਾਂ ਤੇ ਚੱਲ ਗਈ ਕਰ, ਠੀਕ ਆ। ਹੋਰ
ਇਹ ਵੀ ਖੜਾ ਕੇ ਗੱਡੀ ਭਾਲ ਕੇ।
ਉਹ ਇਹ ਫਿਰ ਕਹਿਣਾ ਨਹੀਂ ਛੱਡਦੇ ਨੂੰ ਚੇਤਾ ਆ ਗਿਆ। ਇਹ ਕਿਤੋਂ ਨਾ
Meters, turn right at Dhalu Khosarandi Link.
ਆਪਾਂ 3 ਦਿਨ 4 ਦਿਨ ਪਹਿਲਾਂ ਉੱਥੇ ਗਏ ਸੀ, ਉੱਥੋਂ ਇਹਨੇ ਰੋੜਾ ਲੱਭਿਆ ਸੀ ਇਹ ਵਾਲਾ। ਇਹ ਕਹਿੰਦੀ ਮੈਂ ਹਾਂ ਉੱਥੋਂ ਲਿਆਂਦਾ ਸੀ ਜਾ ਕੇ, ਯਾਦ ਹੈ ਇਹਨੂੰ।
ਆਪਾਂ ਰਾਉਕੇ ਗਏ ਸੀ ਨਾ ਦੀਦੀ ਕੇ ਪਿੰਡ।
ਹਾਂ, ਆ ਗਿਆ। ਚਲੋ ਚਲੋ ਚਲੋ, ਹਾਂ, ਆ ਗਿਆ।
ਬੇਬੇ ਦੇ ਦੇਖ ਵਿੱਚ ਚੱਪਲਾਂ ਕਾਹਤੋਂ ਲਾਈਆਂ ਵੀ ਪਹਾੜਾਂ 'ਚ ਆਈਆਂ। ਬਾਬੂ ਵੇਖ ਲਾ,
ਪੈਰ ਦੁਖਦੇ ਆ।
ਲੈ ਗੱਡੀ 'ਚ ਜੁੱਤੀ ਲਾਈ ਆਉਂਦੀ ਆ।
ਇਹ ਲੈ,
ਤੁਸੀਂ ਤਾਂ ਗੋਹਾ ਹੀ ਮੈਂ ਤਾਂ
ਐਸ਼ ਨੂੰ ਸਭ ਤੋਂ ਜ਼ਿਆਦਾ ਚਾਅ ਚੜਿਆ ਹੁੰਦਾ। ਉਹ ਸ਼ੈਂਕੀ ਇਹ ਤਾਂ ਮਹਾ ਗੇਟ ਤੋਂ ਲਿਆਈਦਾ ਵੀ ਵਿੱਚ ਗੱਡੀ ਹੇਠਾਂ ਨਾ ਆ ਜੇ।
ਇਹ ਲੈ।
ਬਸ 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 ਬਸ।
ਚਲੋ ਘਰੇ ਬਾਹਰ ਨਹੀਂ ਖੋਲ੍ਹੀ।
ਚਲੋ ਆ ਗਏ ਆਨੇ ਵਾਲੀ ਥਾਂ ਤੇ।
ਬਾਹਰ ਨਹੀਂ ਖੋਲ੍ਹਦੇ।
ਨਹੀਂ ਪੁੱਤ, ਪੜ ਜੂਗਾ। ਐਸ਼ ਪੁੱਤ, ਆ ਲਓ ਪਾਣੀ ਅੰਦਰ ਰੱਖੋ ਮੰਮਾ।
ਹਾਂ
ਲੈ ਮੇਰੇ ਸੋਨਾ।
ਸ਼ੈਂਕੀ, ਹਾਂ ਅੱਜ ਸੋਹਣਾ ਬਣ ਗਿਆ ਏ। ਓਏ ਕਿੱਧਰ ਨੂੰ? ਸਾਹ ਲੈ ਲਾ ਹੁਣ, ਬਹਿ ਜਾ ਇੱਥੇ, ਬਹਿ ਜਾ, ਸਾਹ ਲੈ ਲਾ। ਆਹੋ ਸੁਰਤ ਆਈ ਨਾ, ਨਹਾਤਾ ਅੱਜ। ਆ ਗਈ ਆਨੇ ਵਾਲੀ ਥਾਂ ਤੇ। ਹੈਂ ਆ ਗਈ। ਇਧਰ ਮੇਰੀ ਆਵਾਜ਼ ਸੁਣ ਕੇ ਕਬੂਤਰ ਵੀ ਆਵਾਜ਼ਾਂ ਦੇਈ ਜਾਂਦੇ ਮੈਨੂੰ ਛੱਡੋ।
ਆ ਜਾਓ, ਕੰਮ ਕਰਾ ਦਿਓ।
ਇਹ ਕੀ ਚੱਕੀ ਫਿਰਦੀ ਆ?
ਲਸਣ।
ਲਸਣ। ਅੱਛਾ,
ਆ ਜਾਓ।
ਇੱਕ ਗੰਢੀ ਵੀ ਪਾਉਣੀ ਲਸਣ ਦੀ?
ਹਾਂ, ਬਸ ਮੈਂ ਪਈ ਆ ਦਾਲ, ਸਾਰਾ ਸਤਨਾਜਾ ਕਰ ਦੇਣਾ ਇਕੱਠਾ ਤੜਕਾ ਲਾ ਕੇ।
ਹੈਂ
ਦੇਖੋ ਹੁਣ ਕੀ ਕਹਿੰਦੇ ਚ
ਇਹ ਨਹੀਂ, ਲਸਣ ਦੀ ਗੰਢੀ ਇੱਕ ਕਾਹਤੋਂ ਪਾਉਣ ਲੱਗੀ ਵੀ ਛਿੱਲਣਾ ਪਊ ਜ਼ਿਆਦਾ ਕਿ ਵੈਸੇ ਹੀ ਪੈਣੀ ਇੱਕ ਆ?
ਪੈਣੀ ਇੱਕ। ਉਹ ਉਧਰ ਪਿਆਜ਼ ਵੀ ਮੈਂ ਦੋ ਲੈ ਕੇ ਆਈ ਹਾਂ।
ਅੱਛਾ, ਆਏ ਕਬੂਤਰ ਹੀ ਭੁੱਖੇ ਆਪਣੇ। ਆ ਜਾਓ ਬਈ, ਆ ਜਾਓ ਬਈ, ਆ ਜਾਓ। ਪਾਣੀ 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 ਖਰਾਬ ਹੋ ਗਿਆ, ਪਾਣੀ ਖਰਾਬ ਆ, ਪਾਣੀ ਸਾਰਾ ਗੰਦਾ ਕਰੀ ਬੈਠੇ ਆ। ਆ ਜਾਓ ਬਈ, ਆਓ ਆਓ, ਹਾਂ ਹਾਂ, ਆ ਜਾਓ, ਆ ਆ ਆ ਆਇਓ।
ਆਇਓ, ਆਓ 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 ਆਓ। ਭੁੱਖ ਲੱਗੀ ਆ ਉਹਨਾਂ ਨੂੰ ਵਿਚਾਰਿਆਂ ਨੂੰ, ਮਗਰ ਮਗਰ ਫਿਰਦੇ ਆ, ਤੈਨੂੰ ਮੈਂ ਜਾਨਾ।
ਤੁਸੀਂ ਵੀ ਜਾਣ ਕੇ ਕਰੀ ਜਾਂਦੇ ਹੋ, ਵਿਚਾਰਿਆਂ ਨੂੰ ਪਾ ਦੋ, ਭੁੱਖੇ ਆ ਸਵੇਰ ਦੇ।
ਉਹ ਪੱਕੇ ਨਾ ਆਇਓ ਤੁਸੀਂ। ਆਇਓ ਵੀ, ਆਇਓ ਵੀ, ਆਇਓ ਵੀ, ਆਇਓ, ਆਇਓ, ਆਇਓ। ਹਾਂਜੀ, ਕੱਲ੍ਹ ਵਾਲੀ ਸਬਜ਼ੀ ਵਿੱਚ ਅੱਜ ਹੋ ਰਹੀ ਹੈ ਸੋਧ। ਸਤਨਾਜਾ ਬਣ ਰਿਹਾ ਅੱਜ।
ਨਹੀਂ, ਉਹ ਤਾਂ ਹੈ ਨਹੀਂ, ਦੂਸਰੀ ਆ।
ਉਹ ਖਾ ਵੀ ਲਈ,
ਉਹ ਤਾਂ ਫਿਨਿਸ਼ ਵੀ ਹੋ ਗਈ।
ਖਾਧੀ ਕਿਹਨੇ ਆ? ਮੈਂ ਤਾਂ ਡਾਈਟਿੰਗ ਤੇ ਆ, ਇਹ ਆਪ ਹੀ ਖਾ ਗਈ ਕੱਲੀ। ਬਈ ਔਖਾ, ਭੁੱਖ ਕੱਟਣੀ ਬਹੁਤ ਔਖੀ ਹੈ ਯਾਰ।
ਸਾਰਿਆਂ ਨੇ ਖਾ ਲਈ। ਸਾਰਿਆਂ ਨੂੰ ਸਵਾਦ ਬਹੁਤ ਲੱਗੀ।
ਮੈਂ ਕਹਿ ਦਿੱਤਾ ਮੈਂ ਇੰਨਾ ਕੁ ਵਜਨ ਘਟਾ ਲੂੰਗਾ, ਮੈਨੂੰ ਲੱਗਦਾ ਮੈਂ ਘਟਾ ਲੂੰਗਾ ਯਾਰ। ਹਾਏ ਢਿੱਡ।
ਭੱਜਣ ਜਾਇਆ ਕਰੋ।
ਹਾਂ, ਇਹਨਾਂ ਯਾਰ ਹਜੇ ਆਪਾਂ ਥੋੜ੍ਹਾ ਜਿਹਾ ਡਾਈਟ ਸੈੱਟ ਕਰਨ ਵਾਲੀ ਆ, ਹਜੇ ਆਪਣਾ ਪ੍ਰੋਟੀਨ ਪ੍ਰੋਪਰ ਨਹੀਂ ਆਪਾਂ ਨੂੰ ਮਿਲਦਾ।
ਰਨਿੰਗ ਨਾਲ ਜਲਦੀ।
ਜੇ ਆਪਾਂ ਪ੍ਰੋਟੀਨ ਵੀ ਡਾਊਨ ਕਰਤਾ, ਕਾਰਬੋਹਾਈਡਰੇਟ ਵੀ ਡਾਊਨ ਕਰਤੇ, ਆਪਣੀ ਫੈਟ ਵੀ ਡਾਊਨ ਕਰਤੀ, ਫਿਰ ਵੀਕਨੈਸ ਆਊਗੀ। ਅਤੇ ਆਪਾਂ ਕਾਰਬ ਘੱਟ ਕਰਨੇ ਆ ਇਕੱਲੇ, ਆਪਾਂ ਪ੍ਰੋਟੀਨ ਪ੍ਰੋਪਰ ਰੱਖਣਾ। ਇਸ ਕਰਕੇ ਮੇਰੇ ਐਗ ਵਗੈਰਾ ਲਿਆਉਣ ਵਾਲੇ ਨੇ, ਠੀਕ ਆ। ਕੁਛ ਹੋਰ ਪ੍ਰੋਟੀਨ ਵਾਲੀਆਂ ਜਿਹੜਾ ਸਮਾਨ ਹੁੰਦਾ ਘਰੇ, ਉਹ ਮੇਰਾ ਲਿਆਉਣ ਵਾਲਾ, ਕਿਉਂਕਿ ਹਥਿਆਰ ਸਿੱਟੇ ਹੋਏ ਸੀਗੇ, ਹਥਿਆਰ ਚੱਕਣ ਲੱਗੇ ਆਪਾਂ 4-5 ਸਾਲਾਂ ਬਾਅਦ, 4 ਸਾਲਾਂ ਬਾਅਦ, ਸਹੀ ਹੈ ਨਾ। ਅਤੇ ਹੁਣ ਪਹਿਲਾਂ ਸਮਾਨ ਪੂਰਾ ਕਰਾਂਗੇ ਆਪਣੀ ਰਸੋਈ ਦੇ ਵਿੱਚ, ਜਿਹੜੀਆਂ ਚੀਜ਼ਾਂ ਵਧੀਆ ਸਿਹਤ ਵਾਸਤੇ ਉਹੀ ਆਪਾਂ ਰੱਖਾਂਗੇ, ਬਾਕੀ ਕੱਢ ਦੇਣਾ ਸਾਰਾ ਕੁਛ।
ਹਮ।
ਬਹੁਤ ਬਹੁਤ ਹੁਣ ਤੀਜਾ ਦਿਨ ਅੱਜ, ਵੈਸੇ ਬਹੁਤ ਕੰਟਰੋਲ ਆ ਮੇਰਾ ਉਹਦੇ ਆਪ 'ਤੇ। ਇਹ ਕਈ ਨਹੀਂ ਮੈਨੂੰ ਕੁਛ ਕਰਨ ਦਿੰਦੀ, ਇਹ ਮੈਨੂੰ ਲਾਲਚ ਦੇ ਖਾ ਲਾ, ਕਹੂਗੀ ਤੂੰ ਮੈਂ ਭੁੱਖਾ ਰਹਿਣਾ ਇੱਦਾਂ ਉੱਦਾਂ। ਓਏ ਪ੍ਰੀਤੋ।
ਹਾਂਜੀ।
ਅਤੇ ਅੱਜ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਉੱਥੇ ਫਾਰਮ ਦਿਖਾਇਆ, ਸਿੱਧੂ ਫਾਰਮ ਦਿਖਾਇਆ ਸੀ, ਹੈ ਨਾ। ਅਤੇ ਵਿਚਾਰੇ ਨੇ ਬਹੁਤ ਸੋਹਣੀ ਮਿਹਨਤ ਕਰਕੇ ਤੁਸੀਂ ਦੇਖਿਆ ਕਿੰਨੀ ਘੈਂਟ ਚੀਜ਼ ਬਣਾਈ ਹੈ ਨਾ, ਹਰੇਕ ਤਰ੍ਹਾਂ ਦਾ ਫਲਾਂ ਦਾ ਬੂਟਾ ਉੱਥੇ ਸੀਗਾ, ਹੈ ਨਾ। ਅਤੇ ਪਰ ਲੋਕਾਂ ਅਫਸੋਸ ਇਹ ਗੱਲ ਦਾ ਕਿ ਯਾਰ ਜਿਹੜਾ ਬੰਦਾ ਕੋਈ ਇੱਥੇ ਵਧੀਆ ਕੰਮ ਕਰਦਾ ਨਾ, ਉਹਨੂੰ ਸਪੋਰਟ ਤਾਂ ਕੀ ਕਰਦੀ, ਲੱਤਾਂ ਖਿੱਚਦੇ ਆ ਉਹਨੂੰ, ਲੱਤਾਂ ਇਉਂ ਖਿੱਚਦੇ ਆ। ਕਿਉਂਕਿ ਉਹ ਬਾਈ ਨੇ ਮੈਨੂੰ ਦੱਸਿਆ, ਕਹਿੰਦੇ ਬਾਈ ਯਾਰ ਵੀ ਇੱਥੇ ਵਧੀਆ ਦੂਜੀਆਂ ਡੱਕ ਵਗੈਰਾ, ਖਰਗੋਸ਼, ਕੁੱਕੜ, ਮਤਲਬ ਕਿ ਇੱਥੇ ਖੁੱਲ੍ਹੇ ਚਾਰ ਚੁਫੇਰੇ ਉਹਨਾਂ ਦੀ ਲੱਗੀ ਹੋਈ ਤਾਰ ਲੱਗੀ ਹੋਈ ਹੈ, ਜਾਲ ਲੱਗਾ ਹੋਇਆ ਵੀ ਪੰਛੀ ਆਜ਼ਾਦ ਫਿਰਦੇ ਰਹਿਣ, ਖੇਡਦੇ ਰਹਿਣ, ਹੈ ਨਾ। ਅਤੇ ਹੋਰ ਵੀ ਸੀਗਾ, ਉਹਨਾਂ ਨੇ ਇਨਵਰਟਰ ਵਗੈਰਾ ਵੀ ਉੱਥੇ ਲੱਗਾ ਹੋਇਆ ਸੀਗਾ। ਅਤੇ ਖੇਤ ਦੇ ਵਿੱਚ ਕੀ ਕੀਤਾ, 2-3 ਵਾਰੀ ਉਹ ਚੋਰੀ ਹੋ ਗਈ ਉਹਨਾਂ ਦੇ। ਅਤੇ ਜਦੋਂ ਵਿਚਾਰੇ ਕੁਛ ਕਰਨ ਲੱਗਦੇ ਆ ਅਤੇ ਇਹ ਬਹੁਤ ਗਲਤ ਗੱਲ ਹੈਗੀ, ਜਿਹੜੇ ਅਮਲੀ ਭੰਗੀ ਹੁੰਦੇ ਆ ਕਿ ਉਹਨਾਂ ਨੇ ਜ਼ਿੰਦਗੀ 'ਚ ਆਪ ਤਾਂ ਕੁਛ ਕਰਨਾ ਨਹੀਂ, ਜਿਹੜਾ ਬੰਦਾ ਇੰਨੀ ਮਿਹਨਤ ਦੇ ਨਾਲ, ਹੈ ਨਾ, ਇੰਨੀ ਚੀਜ਼ ਤਿਆਰ ਕਰਦਾ ਅਤੇ ਮਿੰਟ ਲਾਉਂਦੇ ਪੱਟ ਠੱਡ ਕਰਨ ਲੱਗੇ, ਹੈ ਨਾ, ਸਾਰੇ ਉਹਨਾਂ ਦੇ ਬੱਤਕਾਂ ਚੋਰੀ ਹੋ ਗਈਆਂ ਅਤੇ ਕੁੱਕੜ ਵਗੈਰਾ ਜਿੰਨਾ ਸੀਗਾ ਉਹਨਾਂ ਦੇ ਪੰਛੀ ਵਗੈਰਾ ਰੱਖੇ ਸਾਰੇ ਕੱਢ ਕੇ ਲੈ ਗਏ ਰਾਤ ਨੂੰ, ਕਬੂਤਰ ਕਬਾਤਰ ਵੀ ਲੈ ਗਏ ਕੱਢ ਕੇ ਅਤੇ ਇਨਵਰਟਰ ਵੀ ਲੈ ਗਏ ਕੱਢ ਕੇ। ਇਹ ਚੀਜ਼ਾਂ ਬਹੁਤ ਔਖਾ ਹੈਗਾ ਕਿ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਆਪਾਂ ਬਾਹਰ ਨੂੰ ਭੱਜਦੇ ਹਾਂ ਅਤੇ ਆਪਾਂ ਇੱਥੇ ਕਿਉਂ ਨਹੀਂ ਕਰ ਸਕਦੇ। ਸੋ ਬਾਈ ਉਹਨਾਂ ਦੀ ਸੋਚ ਵਧੀਆ ਸੀ ਕਿ ਉਹ ਕਹਿੰਦੇ ਵੀ ਆਪਾਂ ਇੱਥੇ ਉਹਨੇ ਵਧੀਆ ਫਾਰਮ ਬਣਾਇਆ ਆਪਦਾ ਖੇਤ ਦੇ ਵਿੱਚ ਅਤੇ ਰੀਝ ਦੇ ਨਾਲ ਤਿਆਰ ਕੀਤਾ ਉਹਨੂੰ।
ਤੇ ਪਰ ਰਾਤ ਨੂੰ ਜਦੋਂ ਘਰੇ ਆਉਂਦੇ ਜਾਂ ਉਹ ਪਹਿਲਾਂ ਪਿਛਲੀ ਵਾਰ ਤਾਂ ਦਿੱਲੀ ਧਰਨੇ 'ਤੇ ਗਏ ਹੋਏ ਸੀਗੇ, ਉਦੋਂ ਚੋਰੀ ਹੋ ਗਈ, ਉਦੋਂ ਨੁਕਸਾਨ ਹੋ ਗਿਆ। ਸੋ ਬਾਈ ਮਾੜੀ ਮੋਟੀ ਸ਼ਰਮ ਕਰਿਆ ਕਰੋ ਜਿਹੜੇ ਇਹੋ ਜਿਹਾ ਕੰਮ ਕਰਦੇ ਹੈ ਨਾ, ਕਿ ਐਂ ਨਾ ਕਰਿਆ ਕਰੋ, ਮਨ ਟੁੱਟ ਜਾਂਦਾ ਬੰਦੇ ਦਾ। ਕਿੱਥੇ ਤਾਂ ਉਹ ਬੰਦੇ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਫਾਰਮ ਹੋਰ ਬਣਨੇ ਸੀਗੇ, ਕਿੱਥੇ ਹੁਣ ਇਹੋ ਜਿਹੀਆਂ ਆਂਢ ਗੁਆਂਢ ਨੂੰ ਪਤਾ ਲੱਗਦਾ ਯਾਰ ਇੱਥੇ ਛੱਡਦੇ ਤਾਂ ਕੁਛ ਹੈ ਨਹੀਂ, ਛੱਡੋ ਪਰ ਕੀ ਫਾਇਦਾ ਹੈ ਨਾ। ਫਿਰ ਘਰ ਦੇ ਵੀ ਕਹਿਣ ਲੱਗ ਜਾਂਦੇ ਕਿਉਂ ਐਂ ਪੈਸੇ ਲਾ ਲਾ ਕੇ ਸਿੱਟੀ ਜਾਂਦਾ ਅਤੇ ਨੁਕਸਾਨ ਕਰਾਈ ਜਾਂਦਾ। ਫਿਰ ਜਿਹੜੇ ਜਿਹੜੇ ਅਗਾਂਹ ਵਧੂ ਸੋਚਾਂ ਹੁੰਦੀਆਂ ਨੇ ਉਹ ਵੀ ਦੱਬੀਆਂ ਜਾਂਦੀਆਂ ਕਿਤੇ ਨਾ ਕਿਤੇ ਜਾ ਕੇ ਹੈ ਨਾ। ਓਕੇ, ਹਾਂ ਕੀਤਾ ਕੁਛ ਰੋਟੀ ਜੋਗਾ? ਉਹ ਹੱਥ ਨਾ ਉਂਗਲਾਂ ਘਲਾਂ ਵੱਢਣੀ ਕਿਤੇ ਆਪਦੀ।
ਮੈਂ ਕਰੀ ਜਾਂਦੀ ਹਾਂ, ਤੁਸੀਂ ਨਹੀਂ ਕਰ ਸਕਦੇ, ਮੈਂ ਤਾਂ ਕਰ ਦਿੰਦੀ ਹਾਂ। ਨਹੀਂ ਵੱਢਦੀ ਚਲੋ।
ਓਏ ਉਂਗਲ ਨਾ ਵੱਢਣੀ ਆਪਦੀ,
ਹੂੰ। ਇੰਨੀ ਜਲਦੀ ਨਹੀਂ।
ਉਹਦੇ ਵੱਢ ਲਈ ਸੀ,
ਉਧਰ ਮਸ਼ਰੂਮ ਸੀ ਨਾ।
ਮਸ਼ਰੂਮ ਸੀ, ਯਾਰ ਕੱਟਣ ਵਾਲੀ ਚੀਜ਼ ਸੀ ਨਾ। ਕੀ ਗੱਲ ਆ ਤੈਨੂੰ?
ਉਹਨੂੰ ਇਦਾਂ ਕਿ ਮੈਨੂੰ ਛੱਡੋ ਬਾਹਰ।
ਉਹਨੂੰ ਆਇਆ ਵੀ ਆ ਸਾਰੇ, ਉਹਨੂੰ ਆਇਆ ਵੀ ਸਾਰੇ ਬੈਠੇ ਆ ਵੀ ਮੈਂ ਰਹਿ ਗਿਆ।
ਸ਼ੈਂਕੀ, ਸ਼ੈਂਕੀ, ਆਜਾ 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 ਸ਼ੈਂਕੀ।
ਆਹ ਬੈਠਾ ਤਾੜਾ ਵੇ ਕੋ ਪਿੰਜਰੇ ਜਾ ਪੁੱਤ, ਬਹਿ ਜਾ, ਸਾਈ ਜੇ ਤੁਰਿਆ ਫਿਰਦਾ ਤੂੰ ਅੱਜ ਦਾ। ਅੱਜ ਨਹੀਂ, ਨਹੀਂ ਬਹਿ ਜਾ, ਬਹਿ ਜਾ, ਬਹਿ ਜਾ, ਹੁਣ ਨਹੀਂ ਛੱਡਣਾ ਤੈਨੂੰ, ਠੀਕ ਆ।
ਕਿੰਨੀ ਟੈਨਸ਼ਨ ਲੈਂਦਾ।
ਹਾਂ ਹਾਂ, ਸ਼ਾਮ ਦਾ ਟਾਈਮ ਆ,
ਮੌਜ ਨਾਲ ਫ੍ਰੀ ਹੁੰਦੇ ਆ ਬੰਦਿਆਂ ਨੂੰ ਮੌਜ ਆ।
ਪ੍ਰੋਗਰਾਮ ਨਹੀਂ ਵਧੀਆ ਲੱਗਦਾ ਬੰਦਿਆਂ ਨੂੰ ਮੌਜ ਨਹੀਂ। ਬੰਦਿਆਂ ਨੇ 3 ਮਹੀਨੇ ਬਹੁਤ ਜਾਣੀ ਕਿ ਸਟਰਗਲ ਰਿਹਾ ਮੇਰਾ ਲਾਈਫ ਦੇ ਵਿੱਚ ਕਿ ਪ੍ਰੋਗਰਾਮ ਲਾਏ ਆ ਬਹੁਤ, ਜਿਵੇਂ ਵੀ ਆ ਉਹਦੇ ਬਾਅਦ ਆਰਾਮ ਵੀ ਫਰਮਾਉਣਾ ਚਾਹੀਦਾ ਹੈ ਨਾ, ਠੀਕ ਹੈ ਨਾ।
ਚਾਹੇ ਕੁਛ ਵੀ ਆ, 3 ਮਹੀਨੇ ਹੀ ਹੁੰਦੇ ਆ। ਹਾਂ, ਲੇਡੀਜ਼ ਨੂੰ ਨਹੀਂ ਹੁੰਦਾ, ਇੱਕ ਦਿਨ ਦਾ ਵੀ ਨਹੀਂ ਮਿਲਦਾ।
ਮਿਲ ਸਕਦਾ ਇੱਕ ਹੱਲ ਹੋਵੇ, ਰੋਟੀ ਆਪਣੀ ਰੋਜ਼ ਗੁਰਦੁਆਰਿਓਂ ਲੱਗ ਜੇ ਤਾਂ ਫਿਰ ਲੇਡੀਜ਼ ਨੂੰ ਆਰਾਮ ਮਿਲ ਸਕਦਾ।
ਲੈ ਕੇ ਕੌਣ ਆਊਗਾ ਜੱਸ?
ਬਾਬਾ ਵਰਸ਼ਾ ਹੀ ਮਾਰੂ ਤੇਰੇ ਰੋਜ਼ ਹੀ, ਐਂ ਨਹੀਂ ਦਿੰਦੇ, ਐਂ ਤਾਂ ਸਾਰਾ ਮੁਲਕ ਹੀ ਉੱਥੇ ਜਾ ਵੜੇ।
ਨਹੀਂ, ਲੈ ਕੇ ਕੌਣ ਆਊਗਾ?
ਸਹੀ ਹੈ ਨਾ।
ਨਹੀਂ, ਮੈਨੂੰ ਘਰ ਦੀ ਰੋਟੀ ਠੀਕ ਆ। ਗੁਰਦੁਆਰਾ ਸਾਹਿਬ ਤਾਂ।
ਘਰ ਦਾ ਖਾਣਾ ਖਾਇਆ ਕਰੋ, ਬਾਹਰਲਾ ਖਾਣਾ ਨਾ ਖਾਇਆ ਕਰੋ ਕਦੇ ਵੀ, ਜੇ ਤੁਸੀਂ ਫੈਟ ਲੋਸ ਕਰਨੀ ਆ। ਹੁਣ ਖਾਣਾ ਪੈਂਦਾ। ਅੱਜ ਮੈਂ ਇੱਕ ਸਮੋਸਾ ਖਾ ਲਿਆ ਉੱਥੇ, ਇੱਕ ਕਿ ਡੇਢ, ਡੇਢ ਸਮੋਸਾ, ਡੇਢ ਸਮੋਸਾ ਖਾ ਲਿਆ।
ਡੇਢ।
ਐਸ਼ ਨੇ ਵੀ ਛੱਡਤਾ, ਉਹ ਵੀ ਮੈਨੂੰ ਖਾਣਾ ਪਿਆ। ਕੀ ਕਰੀਏ ਯਾਰ, ਬੰਦਾ ਕਿੰਨੇ ਕੁ ਡਾਈਟ ਫੋਲੋ ਕਰੋ ਇੰਨੇ ਬਈ, ਬਹੁਤ ਔਖਾ ਕੰਮ, ਔਖਾ ਬਈ ਕੰਮ। ਕੰਮ ਦੀ ਗੱਲ ਇਹ ਆ, ਸਾਹਮਣੇ ਰੱਖਦੇ ਗੁਲਾਬ ਜਾਮਣਾ ਲਿਆ ਕੇ, ਰਸਗੁੱਲੇ ਰੱਖਤੇ, ਬਰਫੀ ਰੱਖਤੀ, ਠੀਕ ਆ। ਤੇ ਫਿਰ ਉਧਰੋਂ ਭੁੱਖ ਬੰਦੇ ਤੇ ਪਹਿਲਾਂ ਭੁੱਖ ਕੱਟੀ ਹੁੰਦੀ, ਕਿਉਂਕਿ ਆਪਾਂ ਹੁਣ ਜਦੋਂ ਡਾਈਟ 'ਤੇ ਹੁੰਦੇ ਆ ਕਿ ਆਪਣੇ ਚੱਤੋਂ ਫਿਰ ਖੋਹ ਪਈ ਜਾਂਦੀ, ਉਹ ਜੀ ਕਿਤੇ ਖਾ ਲਾ, ਖਾ ਲਾ, ਕੋਈ ਖਾ ਲਾ। ਉਹਦੇ ਪਲੇਟਾਂ ਮੂਹਰੇ ਸਜਾ ਦੀਆਂ, ਕਿਤੇ ਭੁੱਖ ਬਹੁਤ ਲੱਗੀ ਪਈ ਸੀ। ਪਰ ਬਈ ਮੈਥੋਂ ਤਾਂ ਦੋ ਪੀਸ ਚੱਕ ਹੋ ਗਏ ਬਰਫੀ ਦੀ, ਆਪਾਂ ਤਾਂ ਚੱਕ ਲਏ। ਮੈਂ ਕਿਹਾ ਵੇਖੀ ਜਾਓ, ਕੱਲ੍ਹ ਤੋਂ ਫਿਰ ਇੱਕ ਦਿਨ ਕੁਛ ਨਹੀਂ ਹੁੰਦਾ। ਸੋ ਬਈ ਬੰਦਾ ਰੂਲ ਫੋਲੋ ਫੇਰ ਹੀ ਕਰ ਸਕਦਾ, ਉਹਦੇ ਸਾਹਮਣੇ ਇਹ ਚੀਜ਼ ਨਾ ਹੋਵੇ, ਉਹਨੂੰ ਸਾਰੇ ਦੂਜੇ ਹੋਣ ਸਮਝਾਉਣ ਵਾਲੇ, ਭਾਈ ਖਾਣ ਲੱਗਣ ਰੋਕਣ ਵਾਲੇ ਹੋਣ, ਬਈ ਨਾ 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 ਰੱਖ ਦੇ ਬਈ, ਰੱਖ ਦੇ ਇੱਥੇ।
ਨਹੀਂ, ਡਾਈਟਿੰਗ ਤੇ ਤੁਸੀਂ ਸੀਗੇ, ਸਾਰੇ ਥੋੜੀ ਸੀਗੇ।
ਫੇਰ
ਫਿਰ ਤੁਹਾਡੇ ਕਰਕੇ ਸਾਰਿਆਂ ਨੂੰ ਥੋੜੀ ਉਹਨਾਂ ਨੇ ਏਦਾਂ ਰੱਖਣਾ ਸੀ।
ਡਾਈਟਿੰਗ ਤੇ ਉਹ ਤਾਂ ਗੱਲ ਸੀ, ਫਿਰ ਮੈਥੋਂ ਚੱਕਿਆ ਗਿਆ ਨਾ ਧੱਕੇ ਨਾਲ ਹੀ, ਸਾਹਮਣੇ ਵੇਖ ਕੇ ਨਹੀਂ ਚੀਜ਼ ਜਰੀ ਜਾਂਦੀ ਬਈ, ਗੁੱਡੀ ਸਮਝਿਆ ਕਰ, ਸਹੀ ਹੈ ਨਾ, ਮਜਬੂਰੀ ਆ।
ਉਹ ਤੁਹਾਡੀ ਪ੍ਰੋਬਲਮ ਆ। ਯਾ।
ਔਖਾ ਕੰਮ ਭਾਊ, ਸਹੀ ਗੱਲ, ਤਾਂ ਹੀ ਕਹਿੰਦੇ ਪਹਿਲਾਂ ਹੀ ਕੰਟਰੋਲ ਰੱਖੋ ਬਾਈ। ਹੁਣ ਸਾਡਾ ਤਾਂ ਮੇਰਾ ਤਾਂ ਇੰਨਾ ਢਿੱਡ ਵੀ ਹੈ ਨਹੀਂਗਾ, ਤੇ ਫਿਰ ਵੀ ਜਿਹੜਾ ਮਾੜਾ ਜਿਹਾ ਹੈਗਾ ਤੇ ਇਹ ਵੀ ਇਹਨੂੰ ਸੈੱਟ ਕਰਨ ਦੇ ਵਿੱਚ ਵੀ ਮੈਨੂੰ ਐਂ ਲੱਗਦਾ ਔਖਾ ਹੁੰਦਾ। ਜਦੋਂ ਓਵਰ ਹੋ ਜਾਂਦਾ ਨਾ ਬਾਈ, ਉਦੋਂ ਨਾ ਤੁਸੀਂ ਐਕਸਰਸਾਈਜ਼ ਲਾ ਸਕਦੇ ਆ, ਉਦੋਂ ਨਾ ਤੁਸੀਂ ਭੁੱਖ ਕੱਟ ਸਕਦੇ, ਬਹੁਤ ਔਖਾ ਹੋ ਜਾਂਦਾ। ਸੋ ਇਸੇ ਕਰਕੇ ਕਮਾਨ ਚੋਂ ਨਿਕਲਿਆ ਤੀਰ ਤੇ ਬੈਲਟ ਚੋਂ ਬਾਹਰ ਨਿਕਲਿਆ ਢਿੱਡ, ਤੇ ਫੇਰ ਮੁਸ਼ਕਲ ਹੀ ਵਾਪਸ ਮੁੜਦੇ, ਇਹਨੂੰ ਪਹਿਲਾਂ ਹੀ ਕੰਟਰੋਲ ਕਰ ਲਿਆ ਕਰੋ, ਠੀਕ ਆ। ਤੇ ਅੱਜ ਦੀ ਵਲੌਗ ਦੀ ਹਾਜ਼ਰੀ ਇੰਨੀ ਕਰਿਓ ਪ੍ਰਵਾਨ, ਓਕੇ। ਤੇ ਫਿਰ ਕੱਲ੍ਹ ਅਗਲੇ ਵਲੌਗ 'ਚ ਮਿਲਾਂਗੇ ਆਪਾਂ, ਠੀਕ ਆ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਤੁਹਾਡੇ ਸਾਰੇ ਕਮੈਂਟ ਅਸੀਂ ਪੜ੍ਹਦੇ ਹੁੰਦੇ ਆ, ਲਾਈਕ ਵੀ ਕਰਦੇ ਹੁੰਦੇ ਆ। ਸੋ ਸਾਰੇ ਬਹੁਤ ਪਿਆਰ ਦਿੰਦੇ ਹੋ, ਸੋ ਇਦਾਂ ਹੀ ਪਿਆਰ ਬਣਾਈ ਰੱਖਿਓ, ਠੀਕ ਆ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੱਲ੍ਹ ਅਗਲੇ ਵਲੌਗ 'ਚ ਮਿਲਦੇ ਹਾਂ, ਤਦ ਤੱਕ ਲਈ ਬਾਏ।
ਬਾਏ ਬਾਏ।
ਹਾਂ ਹਾਂ।